ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਮੁਸ਼ਕੀ ਦੀ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਕਿੰਨੇ ਕਿਹਾ ਮੈਂ ਰੋਜ਼ ਲਾਈਵ ਹੁੰਦੀ ਆ? ਹੈਂ, ਵੈਸੇ ਮੈਂ ਮਲਾਈ ਵਾਲੀ ਚਾਹ ਨਹੀਂ ਪੀਂਦੀ, ਮੇਰੀ ਚਾਹ ਨੂੰ ਮਲਾਈ ਆ ਜਾਂਦੀ ਵਾਰੀ ਵਾਰੀ, ਪਤਾ ਨਹੀਂ ਕਿਉਂ। ਤੁਹਾਡੇ ਆਉਂਦੀ ਹੈ?
ਨਾ ਤੂੰ ਕਹਿੰਦੀ ਮੈਂ ਰੋਜ਼ ਲਾਈਵ ਨਹੀਂ ਹੁੰਦੀ, ਰੋਜ਼ ਤੂੰ ਲਾਈਵ ਹੁੰਨੀ ਹੈ। ਕਿਤੇ ਇੱਕ ਅੱਧਾ ਦਿਨ ਤੇਰਾ ਨਾਗਾ ਪੈ ਜੇ, ਨਹੀਂ ਤੇ ਤੂੰ ਰੋਜ਼ ਲਾਈਵ ਹੁੰਨੀ ਹੈ। ਰੋਜ਼ ਲਾਈਵ ਦੇ ਵਿੱਚ ਘੰਟਾ ਘੰਟਾ ਬਹਿ ਕੇ ਬਕਵਾਸ ਮਾਰਦੀ ਹੈ। ਤੇ ਦੂਜੀ ਗੱਲ ਤੂੰ ਕਹਿੰਦੀ ਹੈ ਵੀ ਹਾਂ ਮੇਰੀ ਚਾਹ ਤੇ ਜਿਹੜੀ ਮਲਾਈ ਆ ਜਾਂਦੀ ਹੈ, ਤੁਹਾਡੀ ਚਾਹ ਤੇ ਮਲਾਈ ਆਉਂਦੀ ਹੈ ਕਿ ਨਹੀਂ ਆਉਂਦੀ ਹੈ? ਨਹੀਂ ਭੈਣੇ, ਸਾਡੀ ਚਾਹ ਤੇ ਮਲਾਈ ਨਹੀਂ ਆਉਂਦੀ ਗੀ, ਕਿਉਂਕਿ ਅਸੀਂ ਤਾਂ ਸਪੈਸ਼ਲ ਜਾਪਾਨ ਤੋਂ ਚਾਹ ਪੱਤੀ ਮੰਗਵਾਉਂਦੇ ਹਾਂ, ਸਪੈਸ਼ਲ ਉਹ ਚਾਹ ਪੱਤੀ ਯੂਜ਼ ਕਰਦੇ ਹਾਂ, ਉਹਦੇ ਨਾਲ ਚਾਹ ਤੇ ਮਲਾਈ ਨਹੀਂ ਆਉਂਦੀ ਗੀ।
ਯਾਰ ਪਹਿਲੀ ਗੱਲ ਨਾ, ਮੇਰੀ ਆਡੀਅੰਸ ਜਿਹੜੀ ਇੱਥੇ ਮੈਸੇਜ ਕਰਦੀ ਹੈ ਨਾ ਕਿ ਉਹਨੇ ਤੁਹਾਡੇ ਬਾਰੇ ਐਂ ਕਿਹਾ, ਉਹਨੇ ਤੁਹਾਡੇ ਬਾਰੇ ਐਂ ਕਿਹਾ, ਇਹ ਸੱਚ ਹੈ, ਇੱਦਾਂ ਉੱਦਾਂ, ਮੈਂ ਕੁਛ ਨਹੀਂ ਜਾਣਦੀ, ਠੀਕ ਆ? ਕੋਈ ਕਿਸੇ ਤਰ੍ਹਾਂ ਦਾ ਹੈ ਨਹੀਂ, ਠੀਕ ਹੈ? ਜਿੰਨੇ ਟਰੋਲ, ਜਿੰਨਾ ਐਲੀਗੇਸ਼ਨ ਮੇਰੇ 'ਤੇ ਲਗਾਏ ਜਾ ਰਹੇ ਆ ਨਾ, ਸਭ ਫੇਕ ਹੈ, ਠੀਕ ਆ? ਲੱਗਣ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਠੀਕ ਆ?
ਅਗੇ ਜਿਹੜੇ ਮੇਰੇ ਤੇ ਐਲੀਗੇਸ਼ਨ ਲਗਾਏ ਜਾ ਰਹੇ ਆ, ਇਲਜ਼ਾਮ ਲਗਾਏ ਜਾ ਰਹੇ, ਸਾਰੇ ਫੇਕ ਆ, ਸਾਰੇ ਝੂਠ ਆ। ਇੱਕ ਗਲਤ ਹੋਊਗਾ, ਦੋ ਗਲਤ ਹੋਣਗੇ, ਪਰ ਸਾਰੇ ਗਲਤ ਨਹੀਂ ਹੋਣਗੇ। ਤੇ ਜਿਹੜੇ ਤੇਰੇ ਵਲੌਗ ਦੇ ਵਿੱਚ ਆ ਕੇ ਕਮੈਂਟ ਕਰਦੇ, ਉਹਨਾਂ 'ਚ ਵੀ ਇੱਕ ਜਣਾ ਝੂਠ ਬੋਲਦਾ ਹੋਊਗਾ, ਦੋ ਜਣੇ ਝੂਠ ਬੋਲਦੇ ਹੋਣਗੇ, ਸਾਰੇ ਝੂਠ ਨਹੀਂ ਬੋਲਦੇ ਹੋਣਗੇ। ਤੇਰੇ ਕਹਿਣ ਦਾ ਮਤਲਬ ਆ ਵੀ ਇੱਥੇ ਸਾਰੀ ਦੁਨੀਆ ਝੂਠੀ ਹੋ ਗਈ, ਬਸ ਇੱਕ ਤੂੰ ਹੀ ਇਕੱਲੀ ਸੱਚੀ ਹੈ। ਤੂੰ ਬਹੁਤ ਸੱਚੀ ਸਾਵਿਤਰੀ ਹੈ ਨਾ। ਆਖੇ ਝੂਠੇ ਐਲੀਗੇਸ਼ਨ ਲੱਗ ਰਹੇ ਤੇਰੇ ਤੇ, ਤੇਰੇ ਕੋਲ ਹਰਕਤਾਂ ਇਹੋ ਜਿਹੀਆਂ ਕੀਤੀਆਂ ਹੋਈਆਂ ਤਾਂ ਕਰਕੇ ਤੇਰੇ ਤੇ ਇਦਾਂ ਦੇ ਐਲੀਗੇਸ਼ਨ ਲੱਗ ਰਹੇ ਆ।
ਇੱਕ ਨਾ ਮੈਸੇਜ ਆਇਆ ਆਪਣਾ, ਦੋ ਦਿਨ ਡਰਾਮਾ ਵਾ ਤਾਂ ਵਾ, ਪਤਾ ਨਹੀਂ ਕੀ ਕੁਛ ਬੋਲਿਆ। ਪਹਿਲੀ ਗੱਲ ਤਾਂ ਇਹ ਆ ਕਿ ਯਾਰ ਜਦੋਂ ਇਨਸਾਨ, ਮੈਂ ਕਹਿੰਦੀ ਹਾਂ ਨਾ, ਆਪਦੇ ਲਈ ਕੁਛ ਚੰਗਾ ਕਰਦਾ ਨਾ, ਉੱਥੇ ਵੀ ਨਹੀਂ ਜਦੋਂ ਉਹਨੂੰ ਛੱਡਿਆ ਜਾ ਰਿਹਾ ਨਾ, ਤਾਂ ਉੱਥੇ ਫਿਰ ਉਹ ਆਪਣੀ ਮਰਜ਼ੀ ਕਰੂਗਾ, ਠੀਕ ਆ ਨਾ? ਤਾਂ
ਚੱਲ ਮੰਨ ਲਿਆ ਵੀ ਤੈਨੂੰ ਬਿਨਾਂ ਗੱਲ ਤੋਂ ਅਵਾ ਤਵਾ ਬੋਲਿਆ ਜਾ ਰਿਹਾ, ਤੇ ਇਹਦਾ ਮਤਲਬ ਇਹ ਤਾਂ ਨਹੀਂ ਵੀ ਤੂੰ ਗੰਦ ਪਾਉਣਾ ਸ਼ੁਰੂ ਕਰ ਦੇਂਗੀ, ਗੰਦ ਪਾਏਂਗੀ। ਜੇ ਤੈਨੂੰ ਆਵਾ ਤਵਾ ਬੋਲਿਆ ਜਾ ਰਿਹਾ ਤਾਂ ਤੂੰ ਸਬੂਤ ਦੇ ਵੀ ਹਾਂ ਭਾਈ ਮੈਨੂੰ ਇਸ ਗੱਲ ਤੇ ਬਿਨਾਂ ਗੱਲ ਤੋਂ ਬੋਲਿਆ ਜਾ ਰਿਹਾ, ਪੁੱਠਾ ਸਿੱਧਾ ਬੋਲਿਆ ਜਾ ਰਿਹਾ, ਮੈਨੂੰ ਨਾ ਬੋਲੋ। ਤੂੰ ਤਾਂ ਮਾਫੀ ਵੀ ਮੰਗੀ, ਫੇਰ ਵੀ ਉਹਦੇ ਬਾਅਦ ਆਹ ਲੱਛਣ ਕਰਨ ਲੱਗ ਗਈ, ਫਿਰ ਉਹੀ ਤੇਰਾ ਕੰਜਰਖਾਨਾ ਸ਼ੁਰੂ ਹੋ ਗਿਆ। ਕੀ ਫਾਇਦਾ ਤੇਰੀ ਮਾਫੀ ਮੰਗੀ ਦਾ?
ਨਾਲੇ ਦੁਨੀਆ ਐਡੀ ਫੁੱਦੂ ਹੈ ਨਾ, ਐਡੀ ਮਹਾ ਫੁੱਦੂ ਹੈ ਨਾ, ਇਹ ਮੈਂ ਤੁਹਾਨੂੰ ਦੱਸਦੀ ਹਾਂ। ਹੁਣ ਮੈਂ ਇਹ ਬੋਲੀ ਆ ਨਾ ਵਰਡ, ਇੱਥੇ ਮੈਂ ਬੋਲੂੰਗੀ।
ਨਾ ਤੂੰ ਕਹਿੰਦੀ ਵੀ ਮੈਂ ਇਹ ਵਰਡ ਇੱਥੇ ਬੋਲਿਆ ਤੇ ਮੈਂ ਇਹ ਵਰਡ ਇੱਥੇ ਬੋਲੂੰਗੀ। ਨਾ ਬਹੁਤ ਵਧੀਆ ਕੰਮ ਕੀਤਾ ਵਰਡ ਬੋਲ ਕੇ, ਬਹੁਤ ਸ਼ਾਬਾਸ਼ੀ ਵਾਲਾ ਕੰਮ ਆ ਵੀ ਹਾਂ ਤੈਨੂੰ ਅਸੀਂ ਹੁਣ ਅਵਾਰਡ ਦਵਾਈਏ, ਪੀਐਮ ਤੋਂ ਦਵਾਉਂਦੇ ਤੈਨੂੰ ਅਵਾਰਡ ਵੀ ਇੰਨਾ ਵਧੀਆ ਤੂੰ ਸ਼ਬਦ ਬੋਲਿਆ ਇੱਥੇ। ਕਿੱਡੀ ਘਟੀਆ ਜਨਾਨੀ ਹੈ ਇਹ।
ਕਿਉਂਕਿ ਜਦੋਂ ਚੰਗਾ ਭਲਾ ਇਨਸਾਨ ਆਪਦਾ ਕੰਮ ਕਰਦਾ, ਵਿੱਚ ਤੁਸੀਂ ਇੰਟਰਫੇਅਰ ਕਰਨਾ, ਤੁਸੀਂ ਕੌਣ ਹੁੰਦੇ ਹੋ? ਹੁਣ ਮੇਰੇ ਲਾਈਫ ਦੇ ਵਿੱਚ rimple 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 ਹੋ ਰਹੀ ਹੈ, ਠੀਕ ਆ। rimple ਨਾਲ ਪਹਿਲੀ ਗੱਲ ਮੇਰਾ ਕੋਈ ਲੈਣ ਦੇਣ ਲਿੰਕ ਨਹੀਂ ਹੈਗਾ ਇਹ ਬੰਦੇ ਨਾਲ, ਠੀਕ ਆ।
ਤੇਰੇ ਲਾਈਫ ਦੇ ਵਿੱਚ rimple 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 ਹੋਈ ਜਾ ਰਹੀ ਹੈ ਤੇ ਕਿਸੇ ਗੱਲ ਕਰਕੇ ਹੁੰਦੀ ਪਈ ਆ। ਉਹ ਤੈਨੂੰ ਰੋਸਟ ਕਰਦਾ ਤੇ ਬਿਨਾਂ ਗੱਲ ਤੋਂ ਰੋਸਟ ਨਹੀਂ ਕਰਦਾ, ਤੂੰ ਮੌਕਾ ਦਿੰਨੀ ਆ ਸਾਰਿਆਂ ਨੂੰ ਰੋਸਟ ਕਰਨ ਦਾ, ਤਾਂ ਕਰਕੇ ਕਰਦਾ। ਤੇ rimple rimple ਤਾਂ ਹੁੰਦੀ ਹੈ ਕਿਉਂਕਿ ਤੂੰ ਉਹਦੇ ਤੇ ਲੱਗਦੀ ਆ, ਉਹ ਸੱਚੀਆਂ ਗੱਲਾਂ ਕਰਦਾ, ਸਾਰੇ ਸਬੂਤ ਲੈ ਕੇ ਆਉਂਦਾ ਵੀ ਹਾਂ ਇਹਨੇ ਆਹ ਗੱਲ ਇੱਥੇ ਕੀਤੀ ਆ। ਹਾਲਾਂਕਿ ਜਿਹੜੇ ਬਾਕੀ ਰੋਸਟਰ ਆ ਉਹ ਸਿਰਫ ਰੋਸਟ ਹੀ ਕਰਦੇ ਆ, ਕੋਈ ਸਬੂਤ ਨਹੀਂ ਲਿਆਉਂਦਾ ਗਾ, ਪਰ ਉਹ ਸਬੂਤ ਲੈ ਕੇ ਆਉਂਦਾ, ਸਾਰੀਆਂ ਗੱਲਾਂ ਬਾਹਰ ਕੱਢ ਕੇ ਲਿਆਉਂਦਾ ਵਾ, ਤਾਂ ਤੂੰ ਉਹਦੇ ਤੇ ਮੱਚਦੀ ਐ।
ਹਾਲਾਂਕਿ ਮੈਂ ਕੋਈ ਐਡਾ ਅੱਜ ਤੱਕ ਗੰਦ ਨਹੀਂ ਪਾਇਆ ਸੀ ਜਿੱਦਾਂ ਮੇਰੇ 'ਤੇ ਐਲੀਗੇਸ਼ਨ ਟਰੋਲ ਮੈਨੂੰ ਕੀਤਾ ਗਿਆ, ਮੈਨੂੰ ਧੱਕੇ ਨਾਲ ਇੱਕ ਮਾਫੀ ਮੰਗਵਾਈ ਗਈ। ਚਲੋ ਠੀਕ ਆ ਯਾਰ, ਧੱਕਾ ਵੀ ਨਹੀਂ ਕਹਿ ਸਕਦੀ ਵੀ ਚਲੋ ਮੰਨ ਹੀ ਲਈ, ਠੀਕ ਆ, ਉਹ ਚੀਜ਼ ਵੀ ਆਪਾਂ ਛੱਡ ਦਿੰਦੇ ਹਾਂ।
ਨਾ ਤੂੰ ਕਹਿੰਦੀ ਆ ਵੀ ਤੂੰ ਗੰਦ ਨਹੀਂ ਪਾਇਆ, ਤੂੰ ਗੰਦ ਨਹੀਂ ਪਾਇਆ ਤੇ ਹੋਰ ਕੀ ਕੀਤਾ? ਕੋਈ ਤੇਰਾ ਕੰਟੈਂਟ ਚੰਗਾ ਨਹੀਂ ਗਾ, ਕੋਈ ਸ਼ਬਦ ਤੂੰ ਪੰਜਾਬੀ ਦਾ ਸਹੀ ਢੰਗ ਨਾਲ ਨਹੀਂ ਬੋਲਦੀ, ਅੰਗਰੇਜ਼ੀ ਦਾ ਤਾਂ ਤੂੰ ਬੋਲਣਾ ਹੀ ਕੀ ਹੈ, ਪੁੱਠੇ ਸਿੱਧੇ ਤੂੰ ਮੂੰਹ ਬਣਾਉਂਦੀ ਹੈ, ਤੈਨੂੰ ਬੋਲਣ ਦਾ ਵੱਲ ਚੱਜ ਹੈ ਨਹੀਂ ਗਾ, ਗਾਲ ਤੋਂ ਬਿਨਾਂ ਤੂੰ ਗੱਲ ਨਹੀਂ ਕਰਦੀ ਗੀ। ਰਹਿਣ ਬਹਿਣ ਉੱਠਣ ਬੈਠਣ ਦਾ ਕੋਈ ਸਲੀਕਾ ਤੈਨੂੰ ਨਹੀਂ ਗਾ। ਜਣੇ ਖਣੇ ਨਾਲ ਤੇਰੇ ਲਿੰਕ ਬਣੇ ਵੇ ਸੀਗੇ, ਕਿੰਨੇ ਲਿੰਕ ਤੇਰੇ ਸਾਹਮਣੇ ਨਿਕਲੇ ਆ। ਆਖੇ ਮੈਂ ਗੰਦ ਨਹੀਂ ਪਾਇਆ ਤੇ ਧੱਕੇ ਨਾਲ ਤੇਰੇ ਤੋਂ ਮਾਫੀ ਮੰਗਵਾਈ ਹੈ। ਨਾ ਜੇ ਤੇਰੇ ਕੋਲ ਧੱਕੇ ਨਾਲ ਮਾਫੀ ਮੰਗਵਾਈ ਹੁੰਦੀ ਤੇ ਧੱਕੇ ਨਾਲ ਤੇਰਾ ਸੋਸ਼ਲ ਅਕਾਊਂਟ ਨਾ ਬੰਦ ਕਰਵਾ ਦਿੰਦੇ, ਧੱਕੇ ਨਾਲ ਜਿਹੜਾ ਤੂੰ ਆ ਗੰਦ ਪਾਈ ਨਹੀਂ ਨਾ ਬੰਦ ਕਰਵਾ ਦਿੰਦੇ। ਆਖੇ ਧੱਕੇ ਨਾਲ ਮੇਰੇ ਤੋਂ ਮਾਫੀ ਮੰਗਵਾ ਲਈ। ਉਹ ਕਿਹੜਾ ਤੇਰੇ ਸਿਰਹਾਣੇ ਗੰਨ ਲੈ ਕੇ ਖੜੇ ਸੀਗੇ, ਚਾਕੂ ਲੈ ਕੇ ਖੜੇ ਸੀਗੇ ਵੀ ਹਾਂ ਤੂੰ ਮਾਫੀ ਮੰਗ ਨਹੀਂ ਤੇ ਤੇਰਾ ਹੁਣ ਗਾਟਾ ਲਾ ਦਾਂਗੇ, ਗੋਲੀ ਮਾਰ ਦਾਂਗੇ ਤੈਨੂੰ।
ਪਤਾ ਗੱਲ ਕੀ ਹੈ, ਜੇਕਰ ਇੱਥੇ ਮੈਂ ਚੁੱਪ ਕਰਕੇ ਆਪਣਾ ਚੁੱਪ ਕਰਕੇ ਆਪਣਾ ਕੰਮ ਕਰਦੀ ਹਾਂ, ਵਲੋਗਿੰਗ ਕਰਦੀ ਹਾਂ, ਉਹਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਹਾਂ, ਗੱਲ ਤਾਂ ਸਾਰੀ ਇਹੀ ਹੈ, ਮੇਨ ਮੁੱਦਾ ਤਾਂ ਆਹੀ ਹੈ, ਜੇ ਤੂੰ ਚੁੱਪ ਕਰਕੇ ਵਧੀਆ ਕੰਟੈਂਟ ਬਣਾ ਕੇ ਵਲੋਗਿੰਗ ਕਰੇਂਗੀ ਤਾਂ ਤੈਨੂੰ ਫਾਇਦਾ ਨਹੀਂ ਹੋਣਾ, ਤੇਰੇ ਲਿੰਕ ਨਹੀਂ ਬਣਨੇ, ਤੇਰੇ ਬੀਐਫ ਨਹੀਂ ਬਣਨਗੇ। ਜਿਹੜੇ ਤੂੰ ਨਵੇਂ ਨਵੇਂ ਬॉयਫ੍ਰੈਂਡ ਬਣਾ ਕੇ ਉਹਨਾਂ ਦੇ ਗਿਫਟ ਮੰਗਵਾਉਣੀ ਹੈ, ਪੈਸੇ ਲੈਣੀ ਹੈ, ਉਹ ਕੰਮ ਨਹੀਂ ਚੱਲਣਾ ਤੇਰਾ। ਫਿਰ ਤੈਨੂੰ ਆਨਲਾਈਨ ਮੰਗਣਾ ਪਊਗਾ, ਜਿਵੇਂ ਹੁਣ ਤੂੰ ਆਪਦਾ ਪਿੱਛੇ ਘਰ ਦਿਖਾ ਕੇ ਲੋਕਾਂ ਤੋਂ ਪੈਸੇ ਮੰਗਦੀ ਸੀਗੀ, ਹਾਂ ਮੈਂ ਨਹੀਂ ਤੁਹਾਨੂੰ, ਤੁਸੀਂ ਮੈਨੂੰ ਪੈਸੇ ਪਾਓ, ਮੈਨੂੰ ਜ਼ਰੂਰਤ ਆ ਪੈਸਿਆਂ ਦੀ। ਤੈਨੂੰ ਆ ਵੀ ਆ ਗੰਦ ਪਾ ਕੇ ਮੈਨੂੰ ਜ਼ਿਆਦਾ ਵਿਊ ਆਉਣਗੇ ਤੇ ਫਿਰ ਜ਼ਿਆਦਾ ਪੈਸੇ ਬਣਨਗੇ, ਤਾਂ ਕਰਕੇ ਤੂੰ ਇਦਾਂ ਦੇ ਕੰਟੈਂਟ ਬਣਾਉਣੀ ਆ।
ਇਹ ਫਿਰ ਆਪਣਾ ਮਾਫੀ ਮੈਨੂੰ ਨਹੀਂ ਪਤਾ ਕਿਹੜੀ ਚੀਜ਼ ਦੀ ਇਹਨਾਂ ਨੇ ਮੰਗਵਾਈ, ਚਲੋ ਆਪਾਂ ਐਕਸੈਪਟ ਕੀਤਾ, ਠੀਕ ਆ। ਉਸ ਚੀਜ਼ ਤੋਂ ਬਾਅਦ ਮੇਰਾ ਅਕਾਊਂਟ, ਮੇਰਾ ਆਪਣਾ ਚੈਨਲ, ਸਭ ਕੁਝ ਮੇਰਾ ਲੋ ਹੋ ਗਿਆ, ਠੀਕ ਆ। ਮੈਂ ਫਿਰ ਵੀ ਆਪਣੀ ਵਲੋਗਿੰਗ, ਆਪਣੀਆਂ ਵੀਡੀਓਜ਼ ਪਾਉਣ ਲੱਗੀ, ਸਭ ਕੁਝ ਆਪਣਾ ਕਰਨ ਲੱਗੀ।
ਹਜੇ ਤੈਨੂੰ ਪਤਾ ਹੀ ਨਹੀਂਗਾ ਵੀ ਤੇਰੇ ਕੋਲੋਂ ਮਾਫੀ ਕਿਹੜੀ ਗੱਲ ਦੀ ਮੰਗਵਾਈ ਸੀਗੀ। ਹਜੇ ਤੈਨੂੰ ਪਤਾ ਸੀਗਾ ਵੀ ਤੂੰ ਗੰਦ ਨਹੀਂ ਪਾਇਆਗਾ, ਤੂੰ ਕੁਛ ਗਲਤ ਨਹੀਂ ਕੀਤਾ ਸੀਗਾ, ਤੇ ਫਿਰ ਤੂੰ ਮਾਫੀ ਕਿਉਂ ਮੰਗੀ? ਨਾ ਮੰਗਦੀ ਮਾਫੀ।
ਤੈਨੂੰ ਪਤਾ ਸੀ ਤੂੰ ਗੰਦ ਪਾਇਆ ਤੇ ਉਹਦਾ ਕਮਲ ਵਾਲਾ ਜਿਹੜਾ ਪੰਗਾ ਛਿੜਿਆ ਸੀ ਨਾ, ਉਹਦੇ ਕਰਕੇ ਤੂੰ ਮਾਫੀ ਮੰਗੀ ਸੀਗੀ ਵੀ ਹਾਂ ਮੈਂ ਗੰਦ ਪਾਇਆ, ਕਿ ਜਿਹੜਾ ਕਮਲ ਨਾਲ ਕਾਂਡ ਹੋਏਗੀ ਤਾਂ ਮੇਰੇ ਨਾਲ ਨਾ ਹੋ ਜੇ। ਨਹੀਂ ਤਾਂ ਤੂੰ ਮਾਫੀ ਮੰਗਣੀ ਨਹੀਂ ਸੀਗੀ ਜੇ ਤੈਨੂੰ ਪਤਾ ਹੁੰਦਾ ਵੀ ਤੂੰ ਸਹੀ ਹੈ। ਸਹੀ ਬੰਦਾ ਕਦੇ ਵੀ ਮਾਫੀ ਨਹੀਂ ਮੰਗੂਗਾ, ਅੜ ਜੂਗਾ, ਮਰ ਜੂਗਾ, ਪਰ ਉਹ ਮਾਫੀ ਨਹੀਂ ਮੰਗੂਗਾ ਸਹੀ ਬੰਦਾ ਕਦੇ ਵੀ। ਪਰ ਤੈਨੂੰ ਪਤਾ ਸੀਗਾ ਤੂੰ ਗਲਤ ਹੈਗੀ ਹੈ, ਤਾਂ ਕਰਕੇ ਤੂੰ ਮਾਫੀ ਮੰਗੀ ਹੈ। ਤੇ ਦੂਜੀ ਗੱਲ ਵੀ ਹਾਂ ਤੇਰਾ ਚੈਨਲ ਲੋ ਹੋ ਗਿਆ ਸੀਗਾ ਮਾਫੀ ਮੰਗਣ ਤੋਂ ਬਾਅਦ, ਆਡੀਅੰਸ ਆਉਣੀ ਘੱਟ ਗਈ ਸੀ, ਵਿਊ ਘੱਟ ਗਏ ਸੀਗੇ। ਬਹੁਤ ਕੋਸ਼ਿਸ਼ ਕੀਤੀ ਹੈ ਨਾ, ਤੇਰਾ ਚੈਨਲ ਚੱਲਿਆ ਨਹੀਂ। ਉਹ ਤੋਂ ਬਾਅਦ ਤਾਂ ਹੀ ਤੂੰ ਹੁਣ ਕੰਟਰੋਵਰਸੀ ਭਾਲਦੀ ਆ ਵੀ ਮੈਂ rimple ਨੂੰ ਰਿਪਲਾਈ ਦਊਂਗੀ, ਗਾਂਹ rimple ਮੈਨੂੰ ਰਿਪਲਾਈ ਦਊਗਾ, ਫਿਰ ਮੈਂ ਉਹਨੂੰ ਰਿਪਲਾਈ ਦਊਂਗੀ, ਇੱਦਾਂ ਮੇਰੇ ਵਿਊ ਫੇਰ ਵੱਧ ਜਾਣਗੇ। ਇੱਦਾਂ ਤੂੰ ਆਪਦਾ ਚੈਨਲ ਜਿਹੜਾ ਇਨਕਰੀਜ਼ ਕਰਨਾ ਚਾਹੁੰਦੀ ਹੈ, ਉਹਦੀ ਗਰੋਥ ਵਧਾਉਣਾ ਚਾਹੁੰਦੀ ਹੈ ਤੂੰ।
ਇਹਨਾਂ ਨੇ ਫਿਰ ਤੋਂ ਇਹਨਾਂ ਨੇ ਫਿਰ ਤੋਂ ਯਾਨੀ ਕਿ ਗਰਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਫਿਰ ਤੋਂ ਖੜੀ ਨਾ ਹੋ ਜੇ, ਠੀਕ ਆ, ਇਹ ਆਪਣਾ ਲਾਈਫ 'ਤੇ ਮੈਂ ਕਹਿੰਦੀ ਹਾਂ ਕਿ ਲਾਈਫ 'ਚ ਕੁਛ ਬਣ ਨਾ ਜਾਵੇ।
ਨਾ ਤੂੰ ਕਹਿੰਦੀ ਆ ਵੀ ਤੈਨੂੰ ਗਰਾਉਣ ਦੀ ਕੋਸ਼ਿਸ਼ ਕੀਤੀ ਵੀ ਤੂੰ ਕੁਛ ਬਣ ਨਾ ਜਾਵੇਂ। ਨਾ ਇੱਦਾਂ ਸੋਸ਼ਲ ਮੀਡੀਆ ਤੇ ਗੰਦ ਪਾ ਕੇ ਤੂੰ ਕੀ ਬਣ ਜਾਏਂਗੀ? ਤੂੰ ਸਿਰਫ ਇੱਕ ਘਟੀਆ ਜਨਾਨੀ ਬਣੇਂਗੀ, ਹੋਰ ਨਹੀਂ ਕੁਛ ਬਣ ਸਕਦੀ ਗੀ। ਨਾ ਤੂੰ ਇੱਥੇ ਬਹੁਤ ਰਾਈਟਰ ਆ ਨਾ, ਨੋਵਲ ਲਿਖਦੀ ਪਈ ਆ, ਬੁੱਕ ਲਿਖਦੀ ਪਈ ਆ ਵੀ ਹਾਂ ਤੈਨੂੰ ਬੁੱਕ ਲਿਖਣ ਤੋਂ ਕੋਈ ਰੋਕੀ ਜਾਂਦਾ। ਕਿਸੇ ਫਿਲਮ ਦੀ ਸਕ੍ਰਿਪਟ ਲਿਖਦੀ ਪਈ ਆ ਵੀ ਹਾਂ ਜੇ ਤੇਰੀ ਉਹ ਸਕ੍ਰਿਪਟ ਜਿਹੜੀ ਲਿਖੀ ਹੈ ਤੂੰ, ਉਹ ਫਿਲਮ ਤੇਰੀ ਫੇਮਸ ਹੋ ਗਈ ਤਾਂ ਤੇਰਾ ਨਾਮ ਬਣ ਜੂਗਾ। ਤੈਨੂੰ ਇਸ ਕੰਮ ਤੋਂ ਰੋਕਦੇ ਪਏ ਆ। ਜਾਂ ਤੂੰ ਸਾਇੰਟਿਸਟ ਆ, ਕੋਈ ਐਕਸਪੈਰੀਮੈਂਟ ਕਰੀ ਜਾਂਦੀ, ਉਹ 'ਚ ਤੈਨੂੰ ਰੋਕਦੇ ਪਏ ਆ ਵੀ ਹਾਂ ਜੇ ਇਹਦਾ ਐਕਸਪੈਰੀਮੈਂਟ ਹੋ ਗਿਆ, ਸਕਸੈਸਫੁਲ ਹੋ ਗਿਆ ਤਾਂ ਇਹਦਾ ਨਾਮ ਬਣ ਜੂਗਾ, ਨਿਊਜ਼ਪੇਪਰ 'ਚ ਫਰੰਟ ਪੇਜ 'ਤੇ ਇਹਦੀ ਖਬਰ ਆਊਗੀ। ਕੀ ਕਰਦੀ ਪਈ ਐ ਇੱਦਾਂ ਦਾ ਦੱਸ ਵੀ ਜਿਹੜੇ ਤੈਨੂੰ ਗਰਾਉਣ ਦੀ ਕੋਸ਼ਿਸ਼ ਕਰੀ ਜਾਂਦੇ, ਤੈਨੂੰ ਰੋਕਣ ਦੀ ਕੋਸ਼ਿਸ਼ ਕਰੀ ਜਾਂਦੇ ਵੀ ਹਾਂ ਤੂੰ ਕੁਛ ਬਣ ਨਾ ਜਾਵੇਂ।
ਮੈਂ ਕਿਸੇ ਦਾ ਮੈਸੇਜ ਨਹੀਂ ਪੜ੍ਹ ਰਹੀ। ਮੈਨੂੰ ਜਿੰਨੇ ਵੀ ਮੈਸੇਜ ਆ ਰਹੇ ਆ, ਜੋ ਵੀ ਆ ਰਿਹਾ ਨਾ, ਮੈਂ ਕਿਸੇ ਦਾ ਮੈਸੇਜ ਨਹੀਂ ਪੜ੍ਹ ਰਹੀ, ਠੀਕ ਆ।
ਮੈਸੇਜ ਤਾਂ ਤੂੰ ਹੁਣ ਨਹੀਂ ਨਾ ਪੜ੍ਹ ਰਹੀ, ਜਿਹੜੇ ਲਾਈਵ ਵਿੱਚ ਕਮੈਂਟ ਆ ਰਹੇ ਉਹ ਤਾਂ ਤੂੰ ਹੁਣ ਨਹੀਂ ਪੜ੍ਹ ਰਹੀ। ਪਹਿਲਾਂ ਤਾਂ ਪੜ੍ਹਦੀ ਪਈ ਸੀ ਨਾ, rimple rimple ਹੋਈ ਜਾਂਦੀ ਸੀ ਤੇਰੇ ਲਾਈਵ ਦੇ ਵਿੱਚ, ਤੈਨੂੰ ਗਲਤ ਕਮੈਂਟ ਆ ਰਹੇ ਸੀ, ਪਹਿਲਾਂ ਤਾਂ ਪੜ੍ਹ ਰਹੀ ਸੀ ਨਾ, ਤਾਂ ਹੀ ਤਾਂ ਤੂੰ ਅੱਕ ਕੇ ਬੋਲੀ ਹੈ। ਤਾਂ ਹੀ ਤਾਂ rimple ਨੂੰ ਜਿਹੜਾ ਤੂੰ ਰਿਪਲਾਈ ਦੇਣ ਲੱਗੀ ਹੈ, ਜਵਾਬ ਦੇਣ ਲੱਗੀ ਹੈ ਵੀ ਹਾਂ ਉਹਨੂੰ ਗੰਦੀਆਂ ਗਾਲਾਂ ਕੱਢਣ ਲੱਗੀ ਹੈ ਵੀ ਉਹ ਤਾਂ ਆਏ ਆ, ਉਹਨੇ ਮੇਰੇ ਤੋਂ ਧੱਕੇ ਨਾਲ ਮਾਫੀ ਮੰਗਵਾਈ, ਇਹ ਵੋ ਵਗੈਰਾ। ਤੈਨੂੰ ਚੰਗੇ ਕਮੈਂਟ ਆਉਂਦੇ ਕਦੋਂ? ਪਹਿਲਾਂ ਤਾਂ ਮੈਨੂੰ ਇਹ ਦੱਸ, ਤੈਨੂੰ ਸਾਰੇ ਮਾੜੇ ਕਮੈਂਟ ਹੀ ਆਉਂਦੇ ਆ। ਤੇਰੀ ਮਾਫੀ ਮੰਗਣ ਤੋਂ ਬਾਅਦ ਵੀ ਤੈਨੂੰ ਚੰਗੇ ਕਮੈਂਟ ਨਹੀਂ ਆਏ ਕਿਉਂਕਿ ਤੂੰ ਸੁਧਰੀ ਨਹੀਂ ਹਜੇ ਤੱਕ, ਤੇ ਨਾ ਤੂੰ ਸੁਧਰ ਸਕਦੀ ਹੈ ਤੇ ਨਾ ਹੀ ਤੈਨੂੰ ਚੰਗੇ ਕਮੈਂਟ ਆਉਣਗੇ। ਦੋ ਚਾਰ ਪਰਸੈਂਟ ਲੋਕ ਹੈਗੇ ਜਿਹੜੇ ਤੈਨੂੰ ਚੰਗੇ ਕਮੈਂਟ ਕਰਦੇ ਆ, ਉਹਨਾਂ ਦੇ ਨਾਮ ਪੜ੍ਹ ਦਿੰਦੀ ਆ, ਬਾਅਦ ਚ ਤੇ ਤੈਨੂੰ ਕੋਈ ਚੰਗਾ ਕਮੈਂਟ ਨਹੀਂ ਆਉਂਦਾ, ਸਾਰੇ ਗਲਤ ਕਮੈਂਟ ਆਉਂਦੇ ਆ, ਤਾਂ ਕਰਕੇ ਬਾਅਦ ਚ ਤੂੰ ਰਿਪਲਾਈ ਦੇਣ ਬਹਿ ਜਾਂਦੀ ਆ।
ਤਾਂ ਫਾਈਨਲੀ ਮੈਂ ਆਪਣੇ ਲਾਈਵ ਦੇ ਵਿੱਚ ਜਿਹੜੀ ਆਡੀਅੰਸ ਬਾਅਦ 'ਚ ਵੀ ਚੈੱਕ ਕਰੂਗੀ, ਮੈਂ ਹੁਣ ਵੀ ਕਹਿੰਦੀ ਹਾਂ ਕਿ ਯਾਰ ਉਹ ਮਾਫੀ ਤੋਂ ਬਾਅਦ ਮੇਰੀ rimple ਨਾਲ ਗੱਲ ਹੋਈ ਸੀ, rimple ਨਾਲ ਮੇਰੀ ਇਹ ਗੱਲ ਹੋਈ ਸੀ, ਮੈਂ ਇਹਨੂੰ ਇਹ ਕਿਹਾ ਸੀ ਕਿ ਤੂੰ ਮੇਰੀ ਫੈਮਿਲੀ ਨੂੰ ਰੋਂਗ ਨਹੀਂ ਬੋਲਣਾ, ਚਾਹੇ ਪਾਸਟ ਰਿਲੇਟਿਡ ਕੁਛ ਬੋਲਣਾ ਨਹੀਂ, ਚਾਹੇ ਕੋਈ ਵੀ ਮੈਨੂੰ ਕਮੈਂਟ ਆਉਂਦਾ ਤੂੰ ਬੋਲਣਾ ਨਹੀਂ, ਠੀਕ ਹੈ। ਇਹ ਬੰਦੇ ਨੇ ਇੰਨੀ ਗੱਲ ਕਹੀ ਕਿ ਹਾਂ ਮੈਂ ਮਤਲਬ ਕਿ ਤੇਰੀ ਫੈਮਿਲੀ ਰਿਲੇਟਿਡ ਕੁਛ ਵੀ ਉੱਦਾਂ ਦਾ ਰੋਂਗ ਵਗੈਰਾ ਨਹੀਂ ਬੋਲਦਾ। ਤਾਂ ਫਾਈਨਲੀ ਮੇਰੇ ਕੋਲ ਸਕਰੀਨਸ਼ਾਟ ਵੀ ਸਭ ਇਹਦੇ ਨਾਲ ਜਿਹੜੀ ਗੱਲ ਹੋਈ ਹੈ ਪਏ ਆ। ਆ ਮੰਮੀ ਉਰੇ ਆਇਓ।
ਹਾਂ, rimple ਨੇ ਇਹ ਗੱਲ ਕਹੀ ਹੋਊਗੀ ਵੀ ਹਾਂ ਮੈਂ ਤੇਰੀ ਫੈਮਿਲੀ ਤੇ ਕੁਛ ਨਹੀਂ ਬੋਲੂੰਗਾ, ਤੇਰੇ ਪਾਸਟ ਤੇ ਕੁਛ ਨਹੀਂ ਬੋਲੂੰਗਾ, ਕੋਈ ਟਿੱਪਣੀ ਨਹੀਂ ਕਰੂੰਗਾ। ਪਰ ਤੇਰੀਆਂ ਹਰਕਤਾਂ ਇੱਦਾਂ ਇੱਦਾਂ ਦੀਆਂ, ਤੇਰੇ ਲੱਛਣ ਇੱਦਾਂ ਦੇ ਆ ਵੀ ਤੂੰ ਮਜਬੂਰ ਕਰ ਦਿੰਦੀ ਆ ਸਾਹਮਣੇ ਵਾਲੇ ਬੰਦੇ ਨੂੰ ਬੋਲਣ ਤੇ, ਤੇਰੇ ਪਾਸਟ ਬਾਰੇ ਗੱਲ ਕਰਨ ਤੇ ਤੂੰ ਮਜਬੂਰ ਕਰ ਦਿੰਦੀ ਹੈ। ਤੇ ਰਹੀ ਗੱਲ ਤੇਰੇ ਪੇਰੈਂਟਸ ਦੀ, ਤੇਰੇ ਮਾਂ ਪਿਓ ਤੇ ਬੋਲਦੇ ਆ, ਭਾਈ ਫਿਰ ਉਹਨਾਂ ਤੇ ਮਜਬੂਰ ਹੋ ਕੇ ਬੋਲਣਾ ਪੈਂਦਾ। ਜਦੋਂ ਤੂੰ ਮਾਫੀ ਮੰਗ ਲਈ ਸੀ, ਤੂੰ ਕਿਹਾ ਮੈਂ ਇੱਦਾਂ ਦੀ ਕੋਈ ਹਰਕਤ ਨਹੀਂ ਕਰਦੀ ਗੀ, ਫਿਰ ਦੁਬਾਰਾ ਤੇਰੇ ਉਹੀ ਲੱਛਣ ਸ਼ੁਰੂ ਹੋ ਗਏ ਸੀ। ਉਹਨਾਂ ਦਾ ਦਿਮਾਗ ਨਹੀਂ ਕੰਮ ਕਰਦਾ ਗਾ ਵੀ ਅਸੀਂ ਰੋਕ ਲਈਏ ਆਪਦੀ ਧੀ ਨੂੰ? ਪਰ ਉਹ ਕਿਉਂ ਰੋਕਣਗੇ? ਉਹਨਾਂ ਨੂੰ ਪਤਾ ਵੀ ਇੱਦਾਂ ਸੋਸ਼ਲ ਮੀਡੀਆ 'ਤੇ ਗੰਦ ਪਾ ਕੇ ਪੈਸੇ ਕਮਾ ਰਹੀ ਹੈ, ਸਾਨੂੰ ਮਿਹਨਤ ਕਰਨ ਦੀ ਕੁਝ ਜ਼ਿਆਦਾ ਲੋੜ ਨਹੀਂ ਪੈ ਰਹੀਗੀ, ਤਾਂ ਕਰਕੇ ਨਹੀਂ ਉਹ ਰੋਕਦੇ ਪਏ। ਨਹੀਂ ਤੇ ਸ਼ਰਮ ਤਾਂ ਆਉਣੀ ਚਾਹੀਦੀ ਨਾ, ਵੀਡੀਓਜ਼ ਤਾਂ ਉਹ ਵੀ ਵੇਂਹਦੇ ਹੋਣਗੇ ਵੀ ਹਾਂ ਇੰਨਾ ਕੁਛ ਬੋਲਦੇ ਪਏ, ਅਸੀਂ ਆਪਦੀ ਧੀ ਨੂੰ ਰੋਕ ਲਈਏ। ਪਰ ਕੰਨਾਂ 'ਚ ਰੂੰ ਪਾ ਕੇ ਬੈਠੇ ਆ, ਅੱਖਾਂ ਬੰਦ ਕਰਕੇ ਬੈਠੇ ਆ, ਨਾ ਉਹ ਕੁਛ ਸੁਣਦੇ ਆ ਨਾ ਕੁਛ ਦੇਖਦੇ ਆ। ਦਿਮਾਗ 'ਚ ਤਾਂ ਉਹਨਾਂ ਦੇ ਵੈਸੇ ਤੂੜੀ ਭਰੀ ਪਈ ਆ।
ਮੇਰੀ ਇਹ ਬੰਦੇ ਨਾਲ ਗੱਲ ਹੋਈ, ਠੀਕ ਆ। ਮੈਂ ਅੱਜ ਆਪਣੇ ਲਾਈਵ ਦੇ ਵਿੱਚ ਯਾਰ ਮੈਂ ਨਾ ਬਹੁਤ ਇਗਨੋਰ ਕੀਤਾ, ਮੈਨੂੰ ਬਹੁਤ ਜਾਣਿਆਂ ਨੇ ਸਮਝਾਇਆ ਕਿ ਮੈਂ ਤੂੰ ਇਹ ਚੀਜ਼ ਨੂੰ ਇਗਨੋਰ ਕਰ। ਬੰਦਾ ਕਿੰਨਾ ਕੁ ਟਾਈਮ ਇਗਨੋਰ ਕਰੇਗਾ ਯਾਰ, ਸ਼ਰਮ ਵਾਲੀ ਗੱਲ ਹੁੰਦੀ ਹੈ। ਹੁਣ ਇੱਥੇ ਕਈ ਰਿਕਾਰਡ ਵੀ ਕਰਨਗੇ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਕਰ ਲਓ, ਹਨਾ।
ਨਾ ਤੂੰ ਕਹਿ ਰਹੀ ਆ ਵੀ ਕਿੰਨਾ ਕੁ ਟਾਈਮ ਮੈਂ ਇਗਨੋਰ ਕਰੂੰਗੀ, ਤੇ ਅਸੀਂ ਵੀ ਕਹਿੰਦੇ ਵੀ ਅਸੀਂ ਤੈਨੂੰ ਕਿੰਨਾ ਕੁ ਟਾਈਮ ਇਗਨੋਰ ਕਰਾਂਗੇ। ਜੇ ਤੈਨੂੰ ਗੁੱਸਾ ਆਉਂਦਾ ਨਾ ਵੀ ਹਾਂ ਤੈਨੂੰ ਰੋਸਟ ਕਰਦੇ ਆ, ਪੁੱਠਾ ਸਿੱਧਾ ਬੋਲਦੇ, ਚਾਹੇ ਸਿਰਫ rimple ਤੇ ਹੀ ਆਉਂਦਾ ਵਾ ਵੀ ਤੈਨੂੰ ਹੁਣ ਇਗਨੋਰ ਕਰ ਨਹੀਂ ਸਕਦੀ ਗੀ, ਤਾਂ ਉਹ ਵੀ ਹੁਣ ਇਗਨੋਰ ਨਹੀਂ ਕਰ ਸਕਦਾ। ਜਦੋਂ ਆਪਦੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੀ ਗੀ, ਲੱਛਣ ਕਰਨੋਂ ਨਹੀਂ ਹਟਦੀ ਗੀ, ਫਿਰ ਕਿਵੇਂ ਇਗਨੋਰ ਕਰਗੇ? ਇੱਕ ਵਾਰ ਇਗਨੋਰ ਕਰੂਗਾ, ਦੋ ਵਾਰ ਇਗਨੋਰ ਕਰੂਗਾ, ਪਰ ਹਰ ਵਾਰ ਇਗਨੋਰ ਨਹੀਂ ਕਰ ਸਕਦਾ। ਜੇ ਹੁਣ ਤੂੰ ਮਾਫੀ ਮੰਗ ਲਈ, ਇਹਦਾ ਮਤਲਬ ਇਹ ਨਹੀਂਗਾ ਵੀ ਹੁਣ ਤੈਨੂੰ ਕੋਈ ਕੁਛ ਕਹਿ ਨਹੀਂ ਸਕਦਾ ਗਾ। ਹਾਂ, ਮਾਫੀ ਮੰਗ ਲਈ, ਤੂੰ ਹਰਕਤਾਂ ਆਪਦੀਆਂ ਬੰਦ ਕਰ, ਫਿਰ ਤੈਨੂੰ ਕੋਈ ਕੁਛ ਨਹੀਂ ਕਹੂਗਾ। ਪਰ ਤੂੰ ਮਾਫੀ ਮੰਗਣ ਤੋਂ ਬਾਅਦ ਫਿਰ ਉਹੀ ਲੱਛਣ ਸ਼ੁਰੂ ਕਰ ਲਏ ਆ, ਤੇ ਫਿਰ ਤਾਂ ਅਗਲਾ ਬੋਲੂਗਾ, ਸਾਹਮਣੇ ਵਾਲਾ ਬੰਦਾ ਬੋਲੂਗਾ ਜਿਹਨੂੰ ਇਹ ਹਰਕਤਾਂ ਭੈੜੀਆਂ ਲੱਗਣਗੀਆਂ।
ਮੈਂ ਨਹੀਂ ਚਾਹੁੰਦੀ ਕਿ ਯਾਰ ਮੈਂ ਕਿਸੇ ਨਾਲ ਨਾ ਆਰਗੂਮੈਂਟ ਕਰਕੇ, ਕਿਸੇ ਨਾਲ ਲੜ ਕੇ, ਕਿਸੇ ਨੂੰ ਗਲਤ ਬੋਲ ਕੇ ਆਪਦੇ ਵਿਊ ਲਵਾਂ, ਕਿਉਂਕਿ ਮੈਨੂੰ ਤਾਂ ਹਜ਼ਾਰ ਪੰਜ ਸੌ ਵੀ ਵਿਊ ਆਈ ਜਾਂਦਾ, ਮੇਰਾ ਸਰੀ ਜਾਂਦਾ, ਠੀਕ ਆ।
ਤੂੰ ਚਾਹੁੰਦੀ ਨਹੀਂ ਗੀ ਵੀ ਤੂੰ ਕਿਸੇ ਨਾਲ ਆਰਗੂ ਕਰੇ, ਕੰਟਰੋਵਰਸੀ ਕਰੇ, ਪਰ ਮਜਬੂਰੀ ਹੈ, ਤੈਨੂੰ ਕਰਨਾ ਪੈ ਰਿਹਾ, ਕਿਉਂਕਿ ਹੁਣ ਤੇਰੇ ਵਿਊ ਘੱਟ ਗਏ, ਤੈਨੂੰ ਵਿਊ ਨਹੀਂ ਆਉਂਦੇ ਪਏਗੇ, ਤੇ ਤੂੰ ਵਿਊ ਲੈਣ ਦੀ ਮਾਰੀ ਹੁਣ ਇਹ ਸਾਰਾ ਕੁਝ ਕਰੇਂਗੀ, ਰਿਪਲਾਈ ਪਾਏਂਗੀ ਤਾਂ ਕਿ ਤੈਨੂੰ ਅੱਗੋਂ ਰਿਪਲਾਈ ਆਉਣ ਤੇ ਲੋਕੀ ਤੇਰੀਆਂ ਵੀਡੀਓਜ਼ ਵੇਖਣ ਤੇ ਤੂੰ ਫੇਰ ਰਿਪਲਾਈ ਪਾਵੇਂ। ਹਜ਼ਾਰ ਪੰਜ ਸੌ ਨਾਲ ਤੂੰ ਕਹਿੰਦੀ ਸਰੀ ਜਾਂਦਾ, ਹਾਂ ਤੇਰਾ ਸਰਦਾ ਹੋਊਗਾ ਹਜ਼ਾਰ ਪੰਜ ਸੌ ਨਾਲ, ਕਿਉਂਕਿ ਉਹਨਾਂ ਵਿੱਚ ਕੋਈ ਨਾ ਕੋਈ ਇੱਕ ਅੱਧਾ ਨਵਾਂ ਆਸ਼ਿਕ ਹੋਰ ਤੂੰ ਬਣਾ ਲੈਂਦੀ ਹੋਏਂਗੀ, ਉਹਨਾਂ ਤੋਂ ਪੈਸੇ ਮੰਗਵਾ ਲੈਂਦੀ ਹੋਏਂਗੀ, ਗਿਫਟ ਮੰਗਵਾ ਲੈਂਦੀ ਹੋਏਂਗੀ। ਹਾਂ, ਉਹ ਗੱਲ ਵੱਖਰੀ ਵੀ ਹੁਣ ਤੂੰ ਵਲੌਗ ਦੇ ਵਿੱਚ ਘੱਟ ਸ਼ੋਅ ਕਰਦੀ ਹੋਏਂਗੀ,
ਇਹ ਮੇਰੇ ਤੋਂ ਕੋਈ ਚੰਗੀ ਦੁਆ ਨਹੀਂ ਲੈਂਦਾ, ਇਹ ਸਿਰਫ ਮੇਰੇ ਤੋਂ ਹਮੇਸ਼ਾ ਆਪਦੀ ਬੁਰਾਈ ਵਾਲੀ ਦੁਆ ਹੀ ਲੈਂਦਾ ਹੈ, ਦਿਨ ਰਾਤ ਲੈਂਦਾ ਹੈ, ਠੀਕ ਹੈ।
ਤੂੰ rimple ਦਾ ਛੱਡ, ਤੂੰ ਆਪਦਾ ਵੇਖ, ਤੈਨੂੰ ਕਿੰਨੀਆਂ ਕੁ ਚੰਗੀਆਂ ਦੁਆਵਾਂ ਮਿਲਦੀਆਂ, ਕਿੰਨੀਆਂ ਕੁ ਬੁਰੀਆਂ ਦੁਆਵਾਂ ਮਿਲਦੀਆਂ। ਵੈਸੇ ਤੈਨੂੰ ਤਾਂ ਕਮੈਂਟਾਂ ਤੋਂ ਹੀ ਪਤਾ ਲੱਗ ਜਾਂਦਾ ਹੋਊਗਾ ਵੀ ਕਿੰਨੀਆਂ ਕੁ ਚੰਗੀਆਂ ਦੁਆਵਾਂ ਮਿਲਦੀਆਂ, ਕਿੰਨੀਆਂ ਕੁ ਨਹੀਂ ਮਿਲਦੀਆਂ ਤੈਨੂੰ।
rimple ਹੈ, ਚਲੋ ਠੀਕ ਹੈ ਯਾਰ, ਮਾਫੀ ਮੰਗਣ ਤੋਂ ਬਾਅਦ ਇਹਦੀ ਮੇਰੇ ਮੇਰੀ ਨਾ ਇਹਦੇ ਨਾਲ ਗੱਲ ਹੋਈ, ਤਾਂ ਉਸ ਤੋਂ ਬਾਅਦ ਮੈਨੂੰ ਇੰਨੀ ਕੁ ਛੂਟ ਦਿੱਤੀ ਸੀ ਵੀ ਹਾਂ ਤੂੰ ਚੱਲ ਫਨੀ ਫਨ ਤੌਰ 'ਤੇ ਬਣਾ ਲਿਆ ਕਰ, ਚਲੋ ਕੋਈ ਨਾ ਮੇਰੇ ਵਲੋਗ, ਮਤਲਬ ਮੈਂ ਇੰਨੀ ਕੁ ਇਜਾਜ਼ਤ ਦਿੱਤੀ।
ਨਾ ਤੂੰ ਕੌਣ ਹੁੰਦੀ ਆ ਕਿਸੇ ਨੂੰ ਇਜਾਜ਼ਤ ਦੇਣ ਵਾਲੀ ਵੀ ਤੁਸੀਂ ਮੇਰੀ ਵੀਡੀਓ ਤੇ ਰੋਸਟ ਕਰਨਾ ਜਾਂ ਨਹੀਂ ਕਰਨਾ? ਤੂੰ ਕਿਵੇਂ ਕਿਸੇ ਨੂੰ ਇਜਾਜ਼ਤ ਦੇ ਦੇਂਗੀ? ਜਦੋਂ ਤੂੰ YouTube ਉੱਤੇ ਵੀਡੀਓ ਅਪਲੋਡ ਕਰਤੀ ਹੈ, ਡਾਲਰ ਲੈ ਕੇ ਵੀਡੀਓ ਵੇਚਤੀ ਹੈ, ਫਿਰ ਕੋਈ ਉਹ ਤੇ ਰੋਸਟ ਕਰੇ ਨਾ ਕਰੇ, ਉਹ ਅਗਲੇ ਦੀ ਮਰਜ਼ੀ ਹੈ। ਤੂੰ ਕਿਸੇ ਨੂੰ ਇਜਾਜ਼ਤ ਦੇਣ ਵਾਲੀ ਹੈ ਨਹੀਂਗੀ ਵੀ ਹਾਂ ਤੂੰ ਕਿਸੇ ਨੂੰ ਇਜਾਜ਼ਤ ਦੇਂਗੀ ਤਾਂ ਫੇਰ ਹੀ ਕੋਈ ਤੇਰੀ ਵੀਡੀਓ ਤੇ ਰੋਸਟ ਕਰੂਗਾ।
ਰੋਸਟ ਕਰਨ ਵਾਲੇ ਸਾਰੇ ਰੋਸਟ ਕਰਨ ਵਾਲੇ ਨੇ, ਬਟ ਮੈਂ ਸਾਰਿਆਂ ਨੂੰ ਨਹੀਂ ਕਹੂੰਗੀ। ਉੱਥੇ ਉਹ ਪਤਾ ਕੀ ਕਹਿੰਦੇ ਨੇ, ਹਾਂ ਤੁਸੀਂ ਇਹ ਜੇ ਕਿਸੇ ਨੂੰ ਰੋਂਗ ਬੋਲਣਾ ਫਿਰ ਉਹਦਾ ਨਾਮ, ਜੇ ਹਿੰਮਤ ਹੈਗੀ ਨਾਮ ਲੈ ਕੇ ਬੋਲੋ। ਫਿਰ ਜਿਹੜੇ ਮੇਰੇ ਵਲੋਗਸ ਦੇ ਵਿੱਚ ਚਲੋ ਗਲਤ ਫਲਤ ਕਮੈਂਟ ਵੀ ਕਰਦੇ ਨੇ, ਹੈ ਨਾ। ਮੈਂ ਵੈਸੇ ਆਪਣੇ ਚੈਨਲ 'ਚ ਕਦੇ ਫਾਲਤੂ, ਉਹ ਗੱਲ ਅਲੱਗ ਹੈ ਕਿ ਮੇਰਾ ਟਾਈਮ ਨਹੀਂ ਲੱਗਦਾ, ਮੈਂ ਕਮੈਂਟ ਬਹੁਤ ਘੱਟ ਪੜ੍ਹਦੀ ਹਾਂ, ਕਿਉਂਕਿ ਕਈ ਬਹੁਤ ਬੋਲਦੇ ਨੇ ਗਲਤ, ਹੈ ਨਾ। ਤਾਂ
ਨਾ ਤੂੰ ਕਹਿੰਦੀ ਆ ਵੀ ਮੈਂ ਕਮੈਂਟ ਪੜ੍ਹਦੀ ਨਹੀਂ ਗੀ, ਬਹੁਤ ਗਲਤ ਬੋਲਦੇ ਆ, ਪੁੱਠਾ ਸਿੱਧਾ ਬੋਲਦੇ, ਤੈਨੂੰ ਕੋਈ ਫਰਕ ਨਹੀਂ ਪੈਂਦਾ ਗਾ। ਭੈਣੇ, ਤੈਨੂੰ ਫਰਕ ਪੈਂਦਾ, ਤੂੰ ਤਾਂ ਹੀ ਕਮੈਂਟ ਡਿਲੀਟ ਕਰ ਦਿੰਨੀ ਆ। ਜਿਹੜੇ ਘਟੀਆ ਕਮੈਂਟ ਹੁੰਦੇ ਆ, ਤੈਨੂੰ ਗਲਤ ਕਮੈਂਟ ਲੱਗਦੇ ਆ, ਉਹ ਤਾਂ ਕਮੈਂਟ ਡਿਲੀਟ ਕਰ ਦਿੰਦੀ ਆ। ਜਿਹੜੇ ਸਿਰਫ ਚੰਗੇ ਕਮੈਂਟ ਹੁੰਦੇ, ਜਿਹਤੇ ਲਿਖਿਆ ਹੁੰਦਾ ਨਾਈਸ ਵੀਡੀਓ, ਦੀਦੀ ਜੀ ਤੁਹਾਡੇ ਵਲੌਗ ਸੋਹਣੇ ਹੁੰਦੇ ਆ, ਤੇ ਰੈੱਡ ਹਾਰਟ ਭੇਜੇ ਹੁੰਦੇ ਆ, ਉਹ ਕਮੈਂਟ ਸਿਰਫ ਤੂੰ ਰੱਖਦੀ ਆ, ਬਾਕੀ ਕਮੈਂਟ ਡਿਲੀਟ ਕਰ ਦਿੰਦੀ ਆ ਤੂੰ। ਤੈਨੂੰ ਫਰਕ ਪੈਂਦਾ ਕਮੈਂਟਾਂ ਤੋਂ।
ਕਿ ਤੇਰੇ ਰਿਲੇਟਿਡ ਇੱਦਾਂ ਉੱਦਾਂ। ਫਿਰ ਨਾ ਇਹਨੇ ਮੇਰੇ 'ਤੇ ਪਰਸੋਂ ਰੋਮਾਂਚਕ ਬਣਾਇਆ, ਮੈਨੂੰ ਬੋਲ ਰਿਹਾ ਏ ਕਿ ਮੈਂ ਇੱਕ ਪ੍ਰੈਗਨੈਂਟ ਹਾਂ।
ਉਹ ਕਮੈਂਟ ਤੈਨੂੰ ਤੇਰੇ ਲਾਈਵ ਦੇ ਵਿੱਚ ਆਇਆ ਸੀਗਾ, ਇਹ ਤਾਂ ਹੈ ਨਹੀਂਗਾ ਵੀ rimple ਨੇ ਖੁਦ ਉਹ ਕਮੈਂਟ ਕੀਤਾ ਤੇ ਬਾਅਦ ਚ ਚੱਕ ਕੇ ਉਹਦੇ ਤੇ ਵੀਡੀਓ ਬਣਾਤੀ। ਤੈਨੂੰ ਤੇਰੇ ਲਾਈਵ ਦੇ ਵਿੱਚ ਆਇਆ ਸੀਗਾ ਇਹ ਕਮੈਂਟ ਵੀ ਹਾਂ ਤੂੰ ਪ੍ਰੈਗਨੈਂਟ ਆ, ਵੀ ਹੁਣ ਤੂੰ ਬਹਾਨਾ ਭਾਲਦੀ ਛੱਡਣ ਦਾ ਵਗੈਰਾ ਇਦਾਂ ਕੁਝ ਕਰਕੇ। rimple ਨੇ ਇਹ ਜਿਹੜਾ ਕਮੈਂਟ ਆ ਥੰਬਨੇਲ ਤੇ ਵੀ ਲਾਇਆ ਸੀਗਾ, ਹਾਲਾਂਕਿ ਮੈਂ ਵੀਡੀਓ ਨਹੀਂ ਵੇਖੀ ਸੀ, ਸਿਰਫ ਥੰਬਨੇਲ ਵੇਖਿਆ ਸੀ। ਤੇ ਉਹਦੇ 'ਚ ਸੱਚਾਈ ਹੈਗੀ, ਅਗਲੇ ਨੇ ਤਾਂ ਹੀ ਚੱਕ ਲਿਆ, ਤਾਂ ਹੀ ਤੂੰ ਐਕਸ਼ਨ ਹੀ ਲਿਆ ਗਾ। ਜੇ ਉਹ ਕਮੈਂਟ ਝੂਠਾ ਹੁੰਦਾ, ਗਲਤ ਹੁੰਦਾ, ਫਿਰ ਤੂੰ ਉਹਦੇ ਤੇ ਕੋਈ ਐਕਸ਼ਨ ਲੈਂਦੀ ਵੀ ਹਾਂ ਬਿਨਾਂ ਗੱਲ ਤੋਂ ਮੈਨੂੰ ਇਦਾਂ ਬੋਲਿਆ ਜਾ ਰਿਹਾ।
ਠੀਕ ਆ ਨਾ ਯਾਰ, ਮੈਨੂੰ ਇਹ ਚੀਜ਼ ਬਿਲਕੁਲ ਵਧੀਆ ਨਹੀਂ ਲੱਗਦੀ। ਮੇਰਾ ਸੋਸ਼ਲ ਮੀਡੀਆ ਦਾ ਕੰਮ ਹੈ, ਮੈਂ ਕਿੰਨਾ ਕੁ ਟਾਈਮ ਚੁੱਪ ਰਹੂੰਗੀ ਵੀ ਕੋਈ ਵੀ ਮੇਰੇ ਰਿਲੇਟਿਡ ਕੋਈ ਬਕਵਾਸ ਕਰੀ ਜਾਵੇ।
ਤੈਨੂੰ ਪਤਾ ਵੀ ਤੇਰਾ ਸੋਸ਼ਲ ਮੀਡੀਆ ਦਾ ਕੰਮ ਆ ਤੇ ਤੈਨੂੰ ਪਤਾ ਹੋਣਾ ਚਾਹੀਦਾ ਵੀ ਕਿਹੜੀ ਗੱਲ ਤੂੰ ਇੱਥੇ ਕਰਨੀ ਹੈ, ਕਿਹੜੀ ਨਹੀਂ ਕਰਨੀ ਗੀ, ਕਿੱਦਾਂ ਤੂੰ ਆਪਦੇ ਵਲੌਗ ਬਣਾਉਣੇ, ਕਿੱਦਾਂ ਦਾ ਕੰਟੈਂਟ ਅਪਲੋਡ ਕਰਨਾ, ਤੈਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ। ਪਰ ਤੇਰਾ ਇਸ ਗੱਲਾਂ ਵੱਲ ਕੋਈ ਧਿਆਨ ਹੀ ਹੈ ਨਹੀਂਗਾ। ਤੈਨੂੰ ਇੰਨਾ ਵੀ ਜੇ ਤੈਨੂੰ ਕਿਸੇ ਨੇ ਰੋਸਟ ਕਰਤਾ, ਇੱਕ ਦੋ ਗੱਲਾਂ ਕਹਿ ਤੀਆਂ, ਤਾਂ ਤੈਨੂੰ ਫਿਰ ਮਿਰਚਾਂ ਲੱਗ ਜਾਂਦੀਆਂ, ਫਿਰ ਤੂੰ ਰਿਪਲਾਈ ਪਾ ਦਿੰਦੀ ਆ ਵੀ ਹਾਂ ਮੈਨੂੰ ਇੱਦਾਂ ਕਿਉਂ ਬੋਲੇ।
ਜੇ ਤੈਨੂੰ ਫਰਕ ਪੈਂਦਾ ਨਾ ਇਹਨਾਂ ਚੀਜ਼ਾਂ ਤੋਂ ਵੀ ਸੋਸ਼ਲ ਮੀਡੀਆ ਤੇ ਤੈਨੂੰ ਗਲਤ ਬੋਲਦੇ ਆ, ਪੁੱਠਾ ਸਿੱਧਾ ਬੋਲਦੇ ਆ, ਫਿਰ ਤੂੰ ਆਪਦੇ ਕੰਟੈਂਟ ਸੁਧਾਰ, ਗਲਤੀਆਂ ਸੁਧਾਰ। ਉਹ ਤਾਂ ਤੂੰ ਸੁਧਾਰਨੀਆਂ ਨਹੀਂ ਗੀਆਂ, ਬਾਅਦ ਚ ਫਿਰ ਕਹਿ ਦਿੰਦੀ ਮੇਰੇ ਤੇ ਝੂਠੇ ਐਲੀਗੇਸ਼ਨ ਲੱਗਦੇ ਆ।
ਠੀਕ ਆ ਨਾ? ਤਾਂ ਇੱਥੇ ਮੈਨੂੰ ਜਿਹੜੇ ਮੈਸੇਜ ਆ ਰਹੇ ਆ, ਮੈਂ ਇਹੀ ਕਹਿੰਦੀ ਕਿ ਤੁਸੀਂ ਮੇਰੇ ਲਾਈਵ ਦੇ ਵਿੱਚ ਸਿਰਫ ਮੇਰੇ ਰਿਲੇਟਿਡ ਹੀ ਗੱਲ ਕਰਿਆ ਕਰੋ। ਮੈਂ ਸਿਰਫ ਅੱਜ ਦੇ ਟਾਈਮ 'ਚ ਬਹੁਤ ਖੁਸ਼ ਹਾਂ ਆਪਣੀ ਲਾਈਫ 'ਚ, ਬਹੁਤ ਮੇਰਾ ਵਧੀਆ ਚੱਲ ਰਿਹਾ ਸਰਕਲ, ਹੈ ਨਾ? ਬਟ
ਤੂੰ ਤੇਰੇ ਲਾਈਵ ਦੀ ਗੱਲ ਕਰਦੀ ਆ, ਲਾਈਵ ਛੱਡ, ਤੇਰੇ ਜਿਹੜੇ ਵਲੌਗਸ ਹੁੰਦੇ ਆ, ਵੀਡੀਓਜ਼ ਹੁੰਦੀਆਂ, ਉਹਨਾਂ ਦੇ ਵਿੱਚ ਜਿਹੜੇ ਕਮੈਂਟ ਹੁੰਦੇ, ਉਹਨਾਂ ਵਿੱਚ ਵੀ ਸਿਰਫ ਤੇਰੀ ਹੀ ਗੱਲ ਹੁੰਦੀ ਹੈ ਵੀ ਤੂੰ ਭੱਜੀ ਕਿਉਂ ਸੀ, ਤੂੰ ਇੰਨੇ ਕਾਂਡ ਕਿਉਂ ਕੀਤੇ, ਤੇਰੀ ਹਜੇ ਉਮਰ ਕਿੰਨੀ ਕਿ ਸਤਾਰਾਂ ਅਠਾਰਾਂ ਸਾਲ ਆ, ਤੂੰ ਸੁਧਰਦੀ ਕਿਉਂ ਨਹੀਂ, ਤੂੰ ਮਾਫੀ ਮੰਗੀ ਹਜੇ ਵੀ ਤੂੰ ਉਹ ਲੱਛਣ ਕਰਦੀ ਆ। ਇਹ ਗੱਲਾਂ ਸਿਰਫ ਤੇਰੇ ਬਾਰੇ ਹੀ ਆ, ਕਿਸੇ ਹੋਰ ਬਾਰੇ ਨਹੀਂ ਗੀਆਂ।
ਮੈਂ ਇੱਕ ਇਨਸਾਨ, ਇਹੀ ਵਜ੍ਹਾ ਹੈ, ਸਿਰਫ rimple ਵਜ੍ਹਾ ਹੈ, ਸਿਰਫ rimple ਦਾ ਨਾਮ ਲੈ ਰਹੀ ਹਾਂ ਮੈਂ, rimple ਦਾ ਆਪਣੇ ਲਾਈਵ ਦੇ ਵਿੱਚ, ਠੀਕ ਆ? ਇਹ ਫੁੱਦੂ ਬੰਦੇ ਦਾ ਮੈਂ ਨਾਮ ਲੈ ਰਹੀ ਹਾਂ। ਯਾਰ, ਜਦੋਂ ਮੈਂ ਕਹਿੰਦੀ ਨਾ ਵੀ ਬੰਦੇ ਨੂੰ ਛੂਟ ਮਿਲ ਜੇ ਵੀ ਤੂੰ ਇਹ ਕੰਮ ਕਰ ਸਕਦਾ, ਹੱਦਾਂ ਪਾਰ ਕਰਨੀਆਂ ਤਾਂ ਨਾ ਬਿਲਕੁਲ ਮੈਂ ਕਹਿੰਦੀ ਹਾਂ ਨਾ, ਹੁਣ ਮੇਰੇ ਮੂੰਹ 'ਤੇ ਸਿਰਫ ਗਾਲ ਹੀ ਆਊਗੀ, ਠੀਕ ਆ? ਮੈਂ ਬਹੁਤ ਜ਼ਿਆਦਾ ਅੱਕ ਚੁੱਕੀ ਹਾਂ।
ਨਹੀਂ, ਹੁਣ ਜੇ ਤੂੰ ਅੱਕ ਚੁੱਕੀ ਹੈ ਇਹਦਾ ਮਤਲਬ ਇਹ ਨਹੀਂਗਾ ਵੀ ਤੂੰ ਸੋਸ਼ਲ ਮੀਡੀਆ ਤੇ ਆ ਕੇ ਲਾਈਵ ਦੇ ਵਿੱਚ ਗੰਦੀਆਂ ਗੰਦੀਆਂ ਗਾਲਾਂ ਕੱਢੇਂਗੀ। ਅੱਗੇ ਘੱਟ ਗੰਦ ਪਾਇਆ ਸੀਗਾ ਵੀ ਹੁਣ ਤੂੰ ਗਾਲਾਂ ਵੀ ਕੱਢਣ ਲੱਗ ਗਈ ਹੈ। ਸ਼ਰਮ ਆਉਣ ਤੈਨੂੰ ਆਉਣੀ ਚਾਹੀਦੀ, ਤੂੰ ਕਹਿੰਦੀ rimple ਨੂੰ ਸ਼ਰਮ ਆਉਣੀ ਚਾਹੀਦੀ, ਸ਼ਰਮ ਤੈਨੂੰ ਆਉਣੀ ਚਾਹੀਦੀ, ਇੰਨੀਆਂ ਗੰਦੀਆਂ ਗਾਲਾਂ ਕੱਢੀ ਜਾਂਦੀ ਹੈ। ਇੱਕ ਕੁੜੀ ਚਿੜੀ ਹੋ ਕੇ ਤੂੰ ਗਾਲਾਂ ਕੱਢੀ ਜਾਂਦੀ ਹੈ। ਸ਼ਰਮ ਆ ਜਮਾਂ ਹੀ ਨਹੀਂ। ਤੇਰੇ ਘਰਦਿਆਂ ਨੇ ਤੈਨੂੰ ਆਹੀ ਸਿਖਾਇਆ ਵੀ ਕਿਵੇਂ ਗਾਲਾਂ ਕੱਢੀ ਦੀਆਂ?
ਮੈਂ ਇਹਦੇ ਵਿੱਚ ਕੋਈ ਦੂਸਰਾ ਨਹੀਂ ਹੈਗਾ ਰੋਸਟ ਕਰਨ ਵਾਲਾ ਕਿ ਮੈਂ ਕਿਸੇ ਦੂਸਰੇ ਇਨਸਾਨ ਨੂੰ ਬੋਲ ਰਹੀ ਹਾਂ। ਇਹ ਸਿਰਫ ਪਹਿਲਾ ਇਨਸਾਨ ਹੈ, ਇਹੀ ਇਨਸਾਨ ਰਹੇਗਾ।
ਇਸੇ ਨੂੰ ਬੋਲੇਂਗੀ ਤੂੰ ਹਮੇਸ਼ਾ, ਇਹੀ ਇਨਸਾਨ ਰਹੂਗਾ, ਹੋਰ ਕਿਸੇ ਨੂੰ ਨਹੀਂ ਤੂੰ ਬੋਲਣਾ, ਕਿਉਂਕਿ ਇਹਨੇ ਤੇਰੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਲੋਕਾਂ ਸਾਹਮਣੇ ਲਿਆ ਕੇ ਰੱਖ ਦਿੱਤੀਆਂ ਵੀ ਤੂੰ ਕਿੱਦਾਂ ਦੀ ਹੈਗੀ ਹੈ, ਕਿੱਦਾਂ ਦੀ ਨਹੀਂ। ਤਾਂ ਕਰਕੇ ਤੂੰ ਇਹਦੇ ਤੇ ਲੱਗਦੀ ਆ ਵੀ ਜਿਹੜੀਆਂ ਗੱਲਾਂ ਕਿਸੇ ਹੋਰ ਨੇ ਨਹੀਂ ਪਤਾ ਕੀਤੀਆਂ, ਉਹ ਗੱਲਾਂ ਦਾ ਇਹ ਪਤਾ ਲਗਾ ਲੈਂਦਾ, ਇਹ ਸਾਰਿਆਂ ਸਾਹਮਣੇ ਲਿਆ ਕੇ ਰੱਖ ਦਿੰਦਾ ਵਾ, ਤਾਂ ਕਰਕੇ ਤੂੰ ਇਹਨੂੰ ਬੋਲਦੀ ਹੈ।
ਯਾਰ, ਪਤਾ ਗੱਲ ਕੀ ਹੈ, ਸੋਸ਼ਲ ਮੀਡੀਆ 'ਤੇ ਮੈਨੂੰ ਹੁਣ ਸਾਰੀ ਦੁਨੀਆ ਦੇਖ ਰਹੀ ਹੈ। ਮੈਨੂੰ ਨਾ ਬਿਲਕੁਲ ਚੰਗਾ ਨਹੀਂ ਲੱਗਦਾ ਵੀ ਮੈਂ ਕੁਛ ਇੱਦਾਂ ਦਾ ਬੋਲਾਂ ਕਿਸੇ ਨੂੰ, ਚਾਹੇ ਮੈਂ ਆਪਣੀ ਜ਼ੁਬਾਨ ਗੰਦੀ ਕਰਾਂ, ਪਰ ਇਹੋ ਜਿਹੇ ਲੋਕ ਹੈਗੇ ਗਾਲਾਂ ਖਾਣ ਨੂੰ ਹੈ।
ਸਹੀ ਕਿਹਾ ਤੂੰ, ਤੈਨੂੰ ਬੋਲਣਾ ਨਹੀਂ ਚੰਗਾ ਲੱਗਦਾ ਇੱਦਾਂ, ਤੈਨੂੰ ਇੱਦਾਂ ਦੀਆਂ ਘਟੀਆ ਹਰਕਤਾਂ ਕਰਨੀਆਂ ਚੰਗੀਆਂ ਲੱਗਦੀਆਂ, ਬੋਲਣ ਨਾਲ ਤੈਨੂੰ ਕਰਨਾ ਵਧੀਆ ਲੱਗਦਾ, ਤਾਂ ਕਰਕੇ ਤੂੰ ਇੱਦਾਂ ਘਟੀਆ ਹਰਕਤਾਂ ਕਰਦੀ ਆਂ, ਕੰਜਰਖਾਨਾ ਕਰਦੀ ਆਂ। ਤੇ ਇਹ ਲੋਕ ਗਾਲਾਂ ਖਾਣ ਦੇ ਲਾਇਕ ਨਹੀਂ ਹੈਗੇ, ਗਾਲਾਂ ਖਾਣ ਦੇ ਲਾਇਕ ਤੂੰ ਆ, ਤੇਰੀ ਫੈਮਿਲੀ ਹੈ ਜਿਹੜੀ ਤੈਨੂੰ ਸਮਝਾਉਂਦੀ ਨਹੀਂ ਗੀ, ਭੋਰਾ ਮੱਤ ਨਹੀਂ ਦਿੰਦੀ ਗੀ ਤੈਨੂੰ ਵੀ ਕਿਵੇਂ ਬੋਲਣਾ ਕਿਵੇਂ ਨਹੀਂ, ਕਿੱਦਾਂ ਦਾ ਜਿਹੜਾ ਕੰਟੈਂਟ ਬਣਾ ਕੇ ਅਪਲੋਡ ਕਰਨੇ ਆ, ਕਿੱਦਾਂ ਦੇ ਨਹੀਂ।
ਮੈਨੂੰ ਕੋਈ ਪ੍ਰੋਬਲਮ ਨਹੀਂ, ਜਿੰਨੇ ਮਰਜ਼ੀ ਮੇਰੇ 'ਤੇ ਪੋਡਕਾਸਟ ਆਉਣ, ਮੇਰੇ 'ਤੇ ਜੋ ਕੁਛ ਮਰਜ਼ੀ ਆ ਜਾਣ, ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਠੀਕ ਆ। ਬਟ ਇਹ ਇਨਸਾਨ ਧੱਕੇ ਨਾਲ ਇੱਕ ਮੇਰੇ ਨਾਲ ਯਾਰ ਇਹਦੇ ਨਾਲ ਕੋਈ ਲਿੰਕ ਨਹੀਂ ਹੈਗਾ, ਲੈਣ ਨਹੀਂ ਦੇਣ ਨਹੀਂ, ਇਹ ਕਿੱਥੋਂ ਮੇਰੇ ਪੱਲੇ ਪੈ ਗਿਆ? ਜਿਹਦੇ ਨਾਲ ਤਾਂ ਮੇਰਾ ਲਿੰਕ ਸੀਗਾ, ਉਹ ਬੰਦੇ ਨਾਲ ਨਹੀਂ ਮੇਰਾ ਕੋਈ ਹੁਣ ਲੈਣ ਦੇਣ ਹੈਗਾ। ਇਹ ਟੰਗਾ ਐ ਉਡਾ ਰਿਹਾ ਵੀ ਜਿਵੇਂ ਮੇਰਾ ਵਿਆਹ ਹੀ ਇਹਦੇ ਨਾਲ ਪਹਿਲਾਂ ਹੋਇਆ ਹੁੰਦਾ, ਫਿਰ ਕਹਿਣਗੇ ਬਕਵਾਸ ਕਰਦੀ ਹੈ।
ਸਹੀ ਕਿਹਾ ਤੂੰ। ਇਹ ਤੇਰਾ ਕੀ ਲੱਗਦਾ rimple, ਤੇਰਾ ਲੱਗਦਾ ਕੀ ਹੈ? ਜਿਹੜਾ ਤੇਰਾ ਘਰ ਵਾਲਾ ਸੀ, ਜਿਹਦੇ ਨਾਲ ਤੂੰ ਗਈ ਸੀਗੀ, ਉਹਦੇ ਨਾਲ ਪਹਿਲਾਂ ਵਧੀਆ ਵਲੌਗ ਬਣਾ ਕੇ, ਲਵ ਸਟੋਰੀ ਪਾ ਕੇ ਤੇ ਬਾਅਦ ਚ ਉਹਨੂੰ ਛੱਡ ਤਾ। ਅਠਾਈ ਦਿਨ ਰਹਿ ਕੇ ਉਹਨੂੰ ਕੋਈ ਕਸਰ ਨਹੀਂ ਛੱਡੀ ਭੰਡਣ ਦੇ ਵਿੱਚ, ਜਨਾਨਾ ਨਸ਼ੇੜੀ ਆ, ਯੇ ਆ, ਵੋ ਆ, ਪੂਰਾ ਜ਼ੋਰ ਲਾ ਦਿੱਤਾ ਉਹਨੂੰ ਭੰਡਣ ਤੇ। ਬੇਸ਼ੱਕ ਤੇ ਜਿਵੇਂ ਵੀ ਸੀ ਹੈਗਾ ਤੇ ਤੇਰਾ ਘਰ ਵਾਲਾ ਸੀਗਾ, ਤੇ ਤੂੰ ਉਹਨੂੰ ਨਹੀਂ ਬਖਸ਼ਿਆਗਾ ਤੇ ਫਿਰ ਇਹਨੂੰ ਕਿਉਂ ਬਖਸ਼ੇਂਗੀ? ਇਹ ਤੇਰਾ ਕੀ ਲੱਗਦਾ? ਨਾ ਤਾਂ ਇਹ ਤੇਰਾ ਦੂਰ ਦਾ ਭਰਾ ਲੱਗਦਾ ਵੀ ਹਾਂ ਤੂੰ ਇਹਨੂੰ ਆਪਦਾ ਭਰਾ ਬਣਾਇਆ ਹੋਵੇ ਵੈਸੇ ਹੀ।
ਸੀਰੀਅਸਲੀ ਯਾਰ, ਬਟ ਇਹ ਜਿੰਨੀਆਂ ਫੁੱਦੂ ਗੱਲਾਂ ਕਰਦਾ ਨਾ, ਪ੍ਰੈਗਨੈਂਟ ਇਹ ਉੱਦਾਂ ਹੈ ਇੱਦਾਂ ਹੈ, ਸੀਰੀਅਸਲੀ ਮੈਨੂੰ ਇਹ ਚੀਜ਼ ਬਿਲਕੁਲ ਪਸੰਦ ਨਹੀਂ ਹੈਗੀ। ਨਾਲੇ ਮੈਂ ਕਰਦੀ ਹਾਂ ਗਰੁੱਪ ਵਾਲਿਆਂ ਨਾਲ ਗੱਲ ਜਿਨ੍ਹਾਂ ਨੇ ਮੈਨੂੰ ਕਿਹਾ ਸੀ ਹਾਂ ਜੇ ਕੋਈ ਗੱਲ ਹੋਈ ਤੁਸੀਂ ਸਾਨੂੰ ਦੱਸਿਓ। ਕਿੱਥੇ ਆ ਹੁਣ ਉਹ ਲੋਕ? ਕਿੱਥੇ ਆ ਉਹ ਲੋਕ? ਆਓ ਹੁਣ ਸਾਹਮਣੇ। ਕੋਈ ਨਹੀਂ ਖੜਦਾ ਔਖੇ ਟਾਈਮ 'ਚ, ਕੋਈ ਨਹੀਂ ਨਾਲ ਖੜਦਾ ਜੋ।
ਉਹਨਾਂ ਦੇ ਕਹਿਣ ਦਾ ਮਤਲਬ ਸੀਗਾ ਵੀ ਜੇ ਤੂੰ ਵਧੀਆ ਬਣ ਕੇ ਰਹੇਂਗੀ ਹੁਣ ਸੋਸ਼ਲ ਮੀਡੀਆ ਤੇ, ਮਾਫੀ ਮੰਗਣ ਤੋਂ ਬਾਅਦ ਵਧੀਆ ਕੰਟੈਂਟ ਅਪਲੋਡ ਕਰੇਂਗੀ, ਤੇ ਫਿਰ ਤੈਨੂੰ ਕੋਈ ਗਲਤ ਬੋਲੂਗਾ, ਰੋਸਟ ਕਰੂਗਾ, ਬਿਨਾਂ ਵਜ੍ਹਾ ਤੋਂ ਬੋਲੂਗਾ, ਫਿਰ ਤੂੰ ਦੱਸੀ, ਫਿਰ ਅਸੀਂ ਤੇਰੀ ਹੈਲਪ ਕਰਾਂਗੇ। ਉਹਨਾਂ ਨੇ ਇਹ ਨਹੀਂ ਕਿਹਾ ਸੀਗਾ ਵੀ ਤੂੰ ਇੱਕ ਵਾਰ ਮਾਫੀ ਮੰਗ ਲੈ ਤੇ ਬਾਅਦ 'ਚ ਫਿਰ ਜਿਹੜਾ ਕੁਛ ਮਰਜ਼ੀ ਗੰਦ ਪਾਈ ਜਾਈਂ, ਜਿਹੜਾ ਕੁਛ ਮਰਜ਼ੀ ਬੋਲੀ, ਤੇ ਫਿਰ ਵੀ ਅਸੀਂ ਤੈਨੂੰ ਸਪੋਰਟ ਕਰਾਂਗੇ। ਤੂੰ ਸੁਧਰੀ ਨਹੀਂ, ਉਦੋਂ ਬਾਅਦ ਫਿਰ ਤੈਨੂੰ ਕਿਹਨੇ ਸਪੋਰਟ ਕਰਨਾ? ਜੇ ਤੂੰ ਸੁਧਰੀ ਹੁੰਦੀ ਫਿਰ ਤਾਂ ਤੇਰੇ ਸਾਰੇ ਤੇਰੇ ਹੱਕ ਦੇ ਵਿੱਚ ਆ ਕੇ ਖੜਦੇ। ਜੇ ਤੂੰ ਮਾਫੀ ਮੰਗੀ ਸੀ, ਸਾਰਿਆਂ ਨੇ ਤੈਨੂੰ ਰੋਸਟ ਕਰਨਾ ਬੰਦ ਕਰਤਾ ਸੀਗਾ, ਪਰ ਤੇਰੇ ਲੱਛਣ ਨਹੀਂ ਸੁਧਰੇ, ਹਰਕਤਾਂ ਤੂੰ ਨਹੀਂ ਸੁਧਾਰੀਆਂ, ਉਹ ਤੋਂ ਬਾਅਦ ਤੂੰ ਫਿਰ ਰੋਸਟ ਹੋਣ ਲੱਗ ਗਈ। ਉਹਦੇ 'ਚ ਗਲਤੀ ਕਿਸੇ ਹੋਰ ਦੀ ਨਹੀਂ, ਗਲਤੀ ਸਾਰੀ ਤੇਰੀ ਆ।
ਮੇਰਾ ਇਹਦੇ ਨਾਲ ਕੋਈ ਲਿੰਕ ਲੁੰਕ ਉਹ ਯਾਰ ਇਹਦੀ ਕੋਈ ਵਾਈਫ ਵੂਫ ਵੀ ਨਹੀਂ ਹੈਗੀ। ਅੱਛਾ ਹਾਂ, ਉਹ ਸ਼ਾਇਰੀਆਂ ਬੋਲਦੀ, ਅੱਛਾ ਉਹਦਾ ਵੀ ਚੈਨਲ ਹੈਗਾ ਹਨਾ, ਉਹਨੇ ਵੀ ਕੰਮ ਚੰਗਾ ਚਲਾਇਆ ਹੋਇਆ। ਮੈਨੂੰ ਲੱਗਦਾ ਮੈਨੂੰ ਵੀ ਰੋਸਟ ਵਾਲਾ ਚੈਨਲ ਬਣਾਉਣਾ ਚਾਹੀਦਾ। ਮੈਂ ਇਹਦੇ ਇਕੱਲੇ ਦੀ ਬਣਾਇਆ ਕਰੂੰਗੀ, ਫਿਰ ਦੇਖੀ ਜਾਊਗੀ।
ਜਿਵੇਂ ਤੇਰੇ ਤੋਂ ਵਲੌਗ ਨਹੀਂ ਨਾ ਵਧੀਆ ਬਣਦੇ, ਉਵੇਂ ਤੇਰੇ ਕੋਲੋਂ ਰੋਸਟ ਵੀ ਨਹੀਂ ਵਧੀਆ ਹੋਣਾਗਾ। ਉਹਦੇ 'ਚ ਵੀ ਗੰਦ ਹੀ ਪਾਏਂਗੀ। ਜਿਵੇਂ ਹੁਣ ਆਹ ਲਾਈਵ ਦੇ ਵਿੱਚ rimple ਨੂੰ ਰਿਪਲਾਈ ਦੇਣ ਬੈਠੀ, ਉਹਦੇ ਵਿੱਚ ਗਾਲਾਂ ਕੱਢੀ ਜਾਂਦੀਆਂ ਗੰਦੀਆਂ ਗੰਦੀਆਂ। ਮੈਨੂੰ ਲੱਗਦਾ ਜੇ ਤੂੰ ਰੋਸਟ ਕਰਨ ਬਹਿ ਗਈ, ਪਤਾ ਨਹੀਂ ਫਿਰ ਕਿੰਨੀਆਂ ਕੁ ਗਾਲਾਂ ਕੱਢਿਆ ਕਰੇਂਗੀ, ਕੀ ਕੁਛ ਬੋਲਿਆ ਕਰੇਂਗੀ, ਕਿਉਂਕਿ ਤੈਨੂੰ ਅਕਲ ਤਾਂ ਹੈ ਨਹੀਂ ਬੋਲਣ ਦੀ।
ਸੀਰੀਅਸਲੀ ਮੈਂ ਨਾ ਆਪਣਾ ਕਦੇ ਐਡਾ ਨਾ ਜ਼ਿੰਦਗੀ 'ਚ, ਮੈਂ ਐਡੀ ਹੋ ਗਈ ਹਾਂ, ਸਤਾਰਾਂ ਸਾਲ ਹੋ ਚੱਲੇ ਆ ਹਨਾ ਮੈਨੂੰ ਵੀ, ਮੈਂ ਅੱਜ ਤੱਕ ਇਹ ਬੰਦਾ ਇਹੋ ਜਿਹਾ ਕਦੇ ਦੇਖਿਆ ਹੀ ਨਹੀਂ ਦੁਨੀਆ 'ਤੇ। ਬੇਸ਼ਰਮ, ਮਹਾ ਬੇਸ਼ਰਮ ਹੁੰਦੀ ਜਿਹੜੀ ਸ਼ਰਮੀ ਦੀ ਹੱਦ ਹੁੰਦੀ ਹੈ ਨਾ, ਉਹ ਹੁੰਦੀ ਹੈ।
ਤੂੰ ਹਜੇ ਸਤਾਰਾਂ ਸਾਲਾਂ ਦੀ ਆ ਤੇ ਮੈਂ ਤੇਰੇ ਵਰਗੀ ਕੁੜੀ ਨਹੀਂ ਕੋਈ ਵੇਖੀ ਜਿਹਨੇ ਇੰਨੇ ਇੰਨੇ ਕਾਂਡ ਕਰਤੇ, ਪੰਦਰਾਂ ਸੋਲਾਂ ਸਾਲਾਂ ਦੀ ਉਮਰ ਵਿੱਚ ਭੱਜ ਕੇ ਵਿਆਹ ਕਰਵਾ ਲਿਆ। ਤੇਰੇ ਵਰਗੀ ਕੁੜੀ ਨਹੀਂ ਵੇਖੀ, ਤੇਰੇ ਵਰਗੀ ਬੇਸ਼ਰਮ, ਘਟੀਆ, ਮਹਾ ਘਟੀਆ, ਦੁਨੀਆ ਦੀ ਸਭ ਤੋਂ ਘਟੀਆ ਜਨਾਨੀ, ਸੌਰੀ, ਕੁੜੀ ਨਹੀਂ ਵੇਖੀਗੀ। ਹਜੇ ਜਨਾਨੀਆਂ 'ਚ ਤੂੰ ਆਈ ਨਹੀਂ ਗੀ।
ਤੇ ਜਦੋਂ ਤੂੰ ਜਨਾਨੀਆਂ 'ਚ ਆ ਗਈ, ਉਦੋਂ ਪਤਾ ਨਹੀਂ ਕੀ ਕਾਂਡ ਕਰੇਂਗੀ ਤੂੰ। ਇੰਨੀ ਤੇਰੀ ਲਾਹ ਪਾ ਹੁੰਦੀ ਹੈ, ਇੰਨਾ ਰੋਸਟ ਹੁੰਦਾ, ਇੰਨੀਆਂ ਤੈਨੂੰ ਲਾਹਨਤਾਂ ਪੈਂਦੀਆਂ, ਤੂੰ ਹਜੇ ਵੀ ਨਹੀਂ ਸੁਧਰਦੀ। ਤੇ ਤੇਰੇ ਨਾਲ ਕੋਈ ਵੱਧ ਬੇਸ਼ਰਮ ਬੰਦਾ ਹੋਊਗਾ?
ਜਿਹੜਾ ਬੰਦਾ, ਇਹ ਬੰਦਾ ਐਡਾ, ਮੈਂ ਕਹਿੰਦੀ ਹਾਂ ਉਹ ਹੈ ਨਾ ਮਹਾ ਮਹਾ ਫੁੱਦੂ ਬੰਦਾ, ਮੈਂ ਕਹਿੰਦੀ ਜਿਹੜੀਆਂ ਸੌਹਾਂ ਖਾ ਖਾ ਕੇ ਮੁੱਕਰ ਜਾਂਦਾ। ਇਹਨੇ ਇਨਸਾਨ ਨੇ ਪਤਾ ਕੀ ਕਿਹਾ? ਕਹਿੰਦਾ ਕਿ ਆਪਣਾ ਤੇਰੇ ਪਾਸਟ ਰਿਲੇਟਡ, ਤੇਰੀ ਫੈਮਿਲੀ ਦੇ ਰਿਲੇਟਡ ਕੁਛ ਮੈਂ ਗਲਤ ਨਹੀਂ ਬੋਲੂੰਗਾ। ਜਦੋਂ ਮੈਂ ਸੋਸ਼ਲ ਮੀਡੀਆ 'ਤੇ ਅੱਜ ਤੱਕ ਆਪਣੇ ਮਾਂ ਪਿਓ ਦਾ ਫੇਸ ਨਹੀਂ ਰਿਵੀਲ ਕੀਤਾ, ਤਾਂ ਇਹ ਕੌਣ ਹੁੰਦਾ ਜ਼ੂਮ ਕਰ ਕਰਕੇ ਥੰਬਨੇਲ ਲਗਾਉਣ ਵਾਲਾ?
ਉਹਨਾਂ ਦਾ ਫੇਸ ਰਿਵੀਲ ਕਰਨਾ ਪੈਂਦਾ ਜਦੋਂ ਤੈਨੂੰ ਅਕਲ ਨਹੀਂ ਦਿੰਦੇ, ਤੈਨੂੰ ਭੌਂਕਣ ਦੀ ਮੱਤ ਨਹੀਂ ਦਿੰਦੇ ਵੀ ਕਿਵੇਂ ਭੌਂਕਣਾ, ਕਿਵੇਂ ਕੰਟੈਂਟ ਬਣਾਉਣੇ ਆ, ਕੀ ਬੋਲਣਾ, ਤੂੰ ਕਿੱਦਾਂ ਦਾ ਲਾਹੁਣਾ ਪਾਉਣਾ, ਲੱਛਣ ਘੱਟ ਕਰਨੇ ਆ ਆਪਦੇ, ਸੁਧਰਨਾ ਤੂੰ ਮਾਫੀ ਮੰਗੀ ਹੈ। ਫਿਰ ਉਹਨਾਂ ਦਾ ਫੇਸ ਰਿਵੀਲ ਕਰਨਾ ਪੈਂਦਾ, ਚਾਹੇ ਜ਼ੂਮ ਕਰਕੇ ਉਹਨਾਂ ਦੀ ਫੋਟੋ ਥੰਬਨੇਲ ਤੇ ਲਾਉਣੀ ਪਵੇ। ਨਾ ਸਿਰਫ rimple ਨੇ ਨਹੀਂ, ਜੱਟ ਵੈਬ ਨੇ ਵੀ ਲਾਈ ਹੈ ਆਪਦੇ ਥੰਬਨੇਲ ਤੇ। ਕਿਹਨੂੰ ਕਿਹਨੂੰ ਰੋਕੇਂਗੀ ਤੂੰ?
ਠੀਕ ਆ ਨਾ? ਵੈਸੇ ਆਪਣਾ rimple, ਤੈਨੂੰ ਗੁੱਸਾ ਨਹੀਂ ਕਰਨਾ ਚਾਹੀਦਾ, ਮੈਂ ਤੈਨੂੰ ਇੱਦਾਂ ਬੋਲ ਰਹੀ ਹਾਂ। ਅੱਛਾ, ਤੂੰ ਮੇਰੇ ਤੇ ਰੋਮਾਂਚਿਕ ਬਣਾਉਂਦਾ, ਫਿਰ ਮੈਂ ਵੀ ਤਾਂ ਚੁੱਪ ਹੀ ਰਹੀ ਹਾਂ ਨਾ ਇੰਨਾ ਟਾਈਮ, ਹੁਣ ਤੂੰ ਵੀ ਚੁੱਪ ਰਹੀਂ ਮੇਰਾ ਲਾਈਵ। ਹਾਂ, ਜੇ ਦੁਬਾਰਾ ਰਿਪਲਾਈ ਆਏਗਾ ਫਿਰ ਮੈਂ ਵੀ ਕਰੂੰਗੀ ਬਾਈ।
ਲੈ ਦੱਸ, rimple ਕਿਉਂ ਗੁੱਸਾ ਕਰੂਗਾ? ਉਹਨੂੰ ਵੀ ਪਤਾ ਵੀ ਤੇਰੇ ਵਰਗੀ ਘਟੀਆ ਜਨਾਨੀ ਤੋਂ, ਸੌਰੀ, ਘਟੀਆ ਕੁੜੀ ਤੋਂ ਹੋਰ ਕੋਈ ਉਮੀਦ ਕੀਤੀ ਵੀ ਨਹੀਂ ਜਾ ਸਕਦੀ। ਇਦਾਂ ਹੀ ਤੂੰ ਬੋਲ ਸਕਦੀ ਹੈ, ਇਦਾਂ ਦੀਆਂ ਹਰਕਤਾਂ ਕਰ ਸਕਦੀ ਹੈ, ਇਦਾਂ ਦੀ ਉਮੀਦ ਹੀ ਹੈ ਤੇਰੇ ਤੋਂ। ਤੂੰ ਸੁਧਰ ਜਾਏਂਗੀ ਇਹ ਉਮੀਦ ਕਿਸੇ ਨੂੰ ਵੀ ਨਹੀਂ ਗੀ ਤੇਰੇ ਤੋਂ।
ਯਾਰ ਮੈਂ ਨਾ ਇੱਕ ਗੱਲ ਹੈ ਵੈਸੇ, ਸਾਰੇ ਜਾਣੇ ਮੈਂ ਕਹਿੰਦੀ ਹਾਂ ਲੱਖ ਲੱਖ ਰੁਪਈਆ ਮੇਰੇ ਅਕਾਊਂਟ 'ਚ ਪਵਾਓ ਸਾਰੇ ਜਾਣੇ, ਮੈਂ ਛੱਡ ਦੂੰਗੀ, ਮੈਂ ਆਪਣਾ ਸਭ ਕੁਛ ਛੱਡ ਦੂੰਗੀ, ਠੀਕ ਆ।
ਗੱਲ ਤਾਂ ਸਾਰੀ ਪੈਸਿਆਂ ਦੀ ਹੈ ਵੀ ਤੈਨੂੰ ਪੈਸੇ ਮਿਲਣੇ ਚਾਹੀਦੇ ਆ, ਭਲਾਂ ਦੀ ਗੰਦ ਪਾ ਕੇ ਮਿਲਣ, ਭਲਾਂ ਦੀ ਵੈਸੇ ਲੋਕੀ ਤੇਰੇ ਅਕਾਊਂਟ ਦੇ ਵਿੱਚ ਟਰਾਂਸਫਰ ਕਰਦੇ ਆ, ਪੈਸੇ ਮਿਲਣੇ ਚਾਹੀਦੇ ਆ। ਇੱਦਾਂ ਲੋਕੀ ਟਰਾਂਸਫਰ ਕਰਦੇ ਨਹੀਂਗੇ, ਤੈਨੂੰ ਕੋਈ ਪੈਸੇ ਦਿੰਦਾ ਨਹੀਂਗਾ, ਤਾਂ ਕਰਕੇ ਤੂੰ ਆਖਿਆ ਵੀ ਚੱਲ ਗੰਦ ਪਾਉਣੀ ਆ, ਵਿਊ ਵੱਧ ਆਉਣਗੇ, ਪੈਸੇ ਵਾਧੂ ਮਿਲਣਗੇ। ਇੱਦਾਂ ਨਹੀਂ ਤਾਂ ਫਿਰ ਉੱਦਾਂ ਕਰਕੇ ਪੈਸੇ ਲੈਣੇ ਆ ਮੈਂ, ਜਿਵੇਂ ਮਰਜ਼ੀ ਮਿਲਣ ਮੈਨੂੰ। ਤੈਨੂੰ ਸਿਰਫ ਮਤਲਬ ਪੈਸਿਆਂ ਨਾਲ ਆ। ਨਹੀਂ ਤਾਂ ਜਿਹੜੇ ਹਿਸਾਬ ਨਾਲ ਤੇਰੇ ਵਿਊ ਆ ਤੇ ਸਬਸਕ੍ਰਾਈਬਰ ਆ, ਪੈਸਾ ਤੈਨੂੰ ਘੱਟ ਨਹੀਂ ਆਉਂਦਾ YouTube ਤੋਂ, ਵਾਧੂ ਆਉਂਦਾ ਹੋਊਗਾ। ਇਹਦੀ ਬਕਵਾਸ ਤਾਂ ਇੱਦਾਂ ਹੀ ਚੱਲਦੀ ਰਹਿਣੀ ਆ। ਜਿਹਦੀ ਕੱਲੀ ਕੱਲੀ ਗੱਲ ਚੱਕਣ ਤੇ ਆ ਗਏ ਵੀ ਜਿੰਨੀ ਇਹਨੇ ਬਕਵਾਸ ਕੀਤੀ ਆ ਆਪਦੇ ਲਾਈਵ ਦੇ ਵਿੱਚ, ਫਿਰ ਵੀਡੀਓ ਬਹੁਤ ਵੱਡੀ ਹੋ ਜਾਣੀ ਹੈ। ਤੇ ਜੇ ਇਹਦੇ ਪਾਰਟ ਬਣਾਉਣ ਲੱਗ ਗਏ, ਵੀਡੀਓ ਦੇ ਦੋ ਤਿੰਨ ਪਾਰਟ ਆਰਾਮ ਨਾਲ ਬਣ ਜਾਣੇ ਆ। ਇਸ ਕਰਕੇ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।